ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਬੱਸ ਸਟੈਂਡ ਕੋਟਕਪੂਰੇ ਦਾ ਸਾਹਮਣੇ ਵਾਲਾ ਰੋਡ ਆ, ਕਿਲੇ ਵਾਲਾ ਰੋਡ ਆ। ਆਹ ਜਿਹੜਾ ਹੈਗਾ ਇੱਥੇ ਕਿਲਾ ਹੁੰਦਾ ਸੀ ਕਿਸੇ ਵੇਲੇ, ਆਹ ਕਿਲੇ ਵਾਲਾ ਪਾਰਕ ਹੈ। ਕਿਲੇ ਵਾਲਾ ਪਾਰਕ ਆਪਾਂ ਕਹਿ ਸਕਦੇ ਹਾਂ, ਪਰ ਨਾਲ ਇੱਕ ਸ਼ਹੀਦ ਭਗਤ ਸਿੰਘ ਪਾਰਕ ਵੀ ਕਹਿ ਸਕਦੇ ਹਾਂ। ਇੱਥੇ ਜਿਹੜਾ ਹੈਗਾ ਪਾਰਕ ਬਣਿਆ ਹੋਇਆ, ਇਹ ਬਹੁਤ ਵਧੀਆ ਪਾਰਕ ਹੈ। ਇਹ ਲੋਕ ਸ- ਜਿਹੜਾ ਹੈਗਾ ਕਹਿੰਦੇ ਨੇ, ਸੁਣਨ ਚ ਆਇਆ ਵੀ ਅ, ਵੀ ਲੋਕਾਂ ਦਾ ਇੱਥੇ ਪੈਸਾ ਲੱਗਿਆ। ਇੱਥੋਂ ਦੇ ਮੁਹੱਲਾ ਵਾਸੀ, ਜੋ ਪੁਰਾਣਾ ਸ਼ਹਿਰ ਹੈ, ਇੱਥੋਂ ਦੇ ਮੁਹੱਲਾ ਵਾਸੀਆਂ ਨੇ ਇੱਥੇ ਪੈਸਾ ਲਾਇਆ। ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਸਰਕਾਰ ਨੇ ਕੋਈ ਪੈਸਾ ਨਹੀਂ ਲਾਇਆ। ਜੇ ਆਪਾਂ ਗੱਲ ਕਰੀਏ, ਇਹ ਵੀ ਲੋਕਾਂ ਦਾ ਹੀ ਕਹਿਣਾ, ਮੇਰਾ ਨਹੀਂ ਕਹਿਣਾ। ਜਿਹੜੇ ਲੋਕ ਜਿਹੜੇ ਗੱਲ ਕਰਦੇ ਨੇ ਸਾਡੇ ਨਾਲ, ਜਿਹੜੇ ਇੱਥੇ ਲੋਕ ਮੌਜੂਦ ਨੇ, ਅਸੀਂ ਅੰਦਰ ਜਾ ਕੇ ਪਾਰਕ ਵੀ ਦਿਖਾਵਾਂਗੇ, ਨਾਲ ਅੰਦਰ ਜਿਹੜੇ ਲੋਕ ਮੌਜੂਦ ਨੇ ਉਹਨਾਂ ਨਾਲ ਵੀ ਗੱਲ ਕਰਵਾਵਾਂਗੇ, ਕੀ ਕਹਿਣਾ ਉਹਨਾਂ ਦਾ ਉਹ ਵੀ ਜਿਹੜਾ ਹੈਗਾ ਦਿਖਾਵਾਂਗੇ। ਪਰ ਸਭ ਤੋਂ ਪਹਿਲਾਂ ਆਪਾਂ ਪਾਰਕ ਦਿਖਾਇਆ ਜਾਵੇ। ਆ ਪਾਰਕ ਜਿਹੜਾ ਹੈਗਾ, ਇੱਥੇ ਇੱਕ ਬੋਰਡ ਲੱਗਿਆ। ਇੱਥੇ ਇੱਕ ਬੋਰਡ ਲੱਗਿਆ, ਸ਼ਹੀਦ ਭਗਤ ਸਿੰਘ ਪਾਰਕ ਕੋਟਕਪੂਰਾ, ਜੋ ਉਦਘਾਟਨ ਜਿਹੜਾ ਕੀਤਾ ਗਿਆਨੀ ਜੈਲ ਸਿੰਘ, ਮੁੱਖ ਮੰਤਰੀ ਪੰਜਾਬ, ਜੋ ਆਪਣੇ ਪਵਿੱਤਰ ਹੱਥਾਂ ਨਾਲ ਤੇਈ ਨਵੰਬਰ ਉੱਨੀ ਸੌ ਪਝੱਤਰ ਨੂੰ ਇੱਥੇ ਜਿਹੜਾ ਪਾਰਕ ਦਾ ਵਿਕਾਸ ਕੀਤਾ। ਪਾਰਕ ਦੇ ਅੰਦਰ ਵੀ ਦਿਖਾਵਾਂਗੇ, ਜਿਹੜੇ ਲੋਕ ਇੱਥੇ ਖੜੇ ਨੇ ਉਹ ਵੀ ਅੰਦਰ, ਉਹਨਾਂ ਨੂੰ ਵੀ ਮਿਲਾਵਾਂਗੇ ਆਪਾਂ। ਆਇਓ, ਲੈ ਚੱਲਦੇ ਹਾਂ ਤੁਹਾਨੂੰ ਪਾਰਕ ਦੇ ਅੰਦਰ। ਆਹ ਪਾਰਕ ਹੈਗਾ ਜਿਹੜਾ ਹੈਗਾ ਆਪਣਾ, ਇਹ ਸਾਰਾ ਪਾਰਕ ਬਣਿਆ, ਇਹ ਸਾਰਾ ਜਿਹੜਾ ਹੈਗਾ ਇੱਥੋਂ ਦੇ ਲੋਕਾਂ ਦਾ ਇਹੀ ਕਹਿਣਾ ਵੀ ਲੋਕਾਂ ਨੇ ਆਪ ਬਣਵਾਇਆ, ਆਪਦਾ ਪੈਸਾ ਲਾ ਕੇ ਬਣਵਾਇਆ। ਤਕਰੀਬਨ ਜਿਹੜਾ ਉਹਨਾਂ ਦੀ ਡਿਟੇਲ ਵੀ ਲਵਾਂਗੇ, ਜਿਹੜੇ ਲੋਕ ਇੱਥੇ ਹਾਜ਼ਰ ਨੇ ਉਹਨਾਂ ਨਾਲ ਗੱਲ ਵੀ ਕਰਾਂਗੇ।
ਪਰ ਜਿਹੜਾ ਇਹਨਾਂ ਦੇ ਇਹੀ ਕਹਿਣਾ ਵੀ ਸਰਕਾਰ ਦਾ ਇੱਥੇ ਕੋਈ ਰੋਲ ਨਹੀਂ, ਤੇ ਨਾਲ ਇੱਥੇ ਜਿਹੜੇ ਵਿਧਾਇਕ ਆਪਦੇ ਆਪ ਨੂੰ ਕਹਿੰਦੇ ਨੇ ਕੋਟਕਪੂਰਾ ਦੇ, ਜੋ ਮੁੱਖ ਮੰਤਰੀ ਜੋ ਆਪਾਂ ਕਹਿ ਸਕਦੇ ਹਾਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀਗੇ ਜਦੋਂ ਕਿਸੇ ਵੇਲੇ, ਉਹਨਾਂ ਦੇ ਪੋਤਰੇ ਨੇ ਜੋ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਸੰਧਵਾਂ ਦੇ ਨਿਵਾਸੀ ਨੇ, ਉਹਨਾਂ ਨੇ ਉਹਨਾਂ ਨੇ ਵੀ ਇੱਥੇ ਜਿਹੜਾ ਹੈਗਾ ਜੋ ਅੱਜ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ ਨਾਲ, ਉਸ ਤੋਂ ਪਹਿਲਾਂ ਵਿਧਾਇਕ ਨੇ ਕੋਟਕਪੂਰਾ ਦੇ, ਉਹਨਾਂ ਨੇ ਵੀ ਇਸ ਪਾਰਕ ਦੀ ਜਿਹੜਾ ਹੈਗਾ ਹੋਂਦ ਬਚਾਉਣ ਵਿੱਚ ਕੋਈ ਜਿਹੜਾ ਹੈਗਾ ਹੈਲਪ ਨਹੀਂ ਕੀਤੀ, ਇਹਨਾਂ ਨੂੰ ਕੋਈ ਸੰਪਰਕ ਨਹੀਂ ਕੀਤਾ, ਨਾ ਹੀ ਇਹਨਾਂ ਨੂੰ ਕੋਈ ਰਾਸ਼ੀ ਭੇਂਟ ਕੀਤੀ ਹੈ ਇਸ ਪਾਰਕ ਨੂੰ ਡਿਵੈਲਪ ਕਰਨ ਵਾਸਤੇ, ਤੇ ਨਾ ਹੀ ਕਿਸੇ ਹੋਰ ਦਾ ਰੋਲ ਹੈ। ਇੱਥੋਂ ਜਿਹੜੇ ਲੋਕ ਸਾਡੇ ਨਾਲ ਇਹੀ ਕਹਿਣਾ ਇਹਨਾਂ ਦਾ, ਇਹੀ ਇਹਨਾਂ ਦੇ ਜ਼ਬਾਨੀ ਸੁਣਾਂਗੇ, ਆਪਾਂ ਗੱਲ ਕਰਾਂਗੇ ਇਹਨਾਂ ਨਾਲ। ਸਭ ਤੋਂ ਪਹਿਲਾਂ ਇੱਥੇ ਜਿਹੜਾ ਹੈਗਾ ਮੌਜੂਦ ਨੇ ਜਿਹੜਾ ਇੱਥੋਂ ਦੇ ਪਾਰਕ ਨਾਲ ਜੋ ਮੁੱਖ ਰੱਖਦੇ ਨੇ ਕਰਤਾ ਧਰਤਾ ਇੱਥੇ ਰਾਜ ਸ਼ਰਮਾ ਜੀ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਰ, ਦੱਸਿਓ ਅੱਜ ਜਿਹੜਾ ਹੈਗਾ ਇੱਥੇ ਪਾਰਕ ਨੂੰ ਲੈ ਕੇ ਆਪਾਂ ਜੋ ਅੱਜ ਆਏ ਹਾਂ, ਵਿਕਾਸ ਨੂੰ ਲੈ ਕੇ ਗੱਲਾਂ ਕਰਨਾ, ਤੇ ਨਾਲ ਜਿਹੜਾ ਹੈਗਾ ਇੱਥੇ ਕਿਸੇ ਦਾ ਰੋਲ ਹੈ, ਕਿਸ ਕਿਸ ਬੰਦੇ ਦਾ ਰੋਲ ਹੈ, ਉਹ ਥੋੜੀ ਗੱਲ ਚਾਨਣਾ ਪਾਉਣ ਵਾਸਤੇ।
ਦੇਖੋ ਜੀ, ਇਹ ਪਾਰਕ ਸਰਕਾਰੀ ਜ਼ਰੂਰ ਹੈ, ਲੇਕਿਨ ਸਰਕਾਰੀ ਐਡ ਇੱਥੇ ਬਿਲਕੁਲ ਨਹੀਂ ਆ ਰਹੀ। ਪਹਿਲਾਂ ਵੀ ਨਹੀਂ ਆ ਰਹੀ ਤੇ ਹੁਣ ਵੀ ਨਹੀਂ ਆ ਰਹੀ। ਇਹ ਜੋ ਵੀ ਬਣ ਰਿਹਾ ਹੈ, ਇਹ ਸਾਰਾ ਲੋਕਾਂ ਦੇ ਸਹਿਯੋਗ ਨਾਲ ਹੀ ਬਣ ਰਿਹਾ। ਲੋਕਾਂ ਦੀ ਦੇਣ ਹੀ ਹੈ ਸਾਰੀ, ਜੋ ਪੈਸਾ ਇਕੱਠਾ ਕੀਤਾ ਸੀ ਲਾਇਆ ਹੈ, ਲੋਕਾਂ ਦੀ ਦੇਣ ਨਾਲ ਹੋਇਆ ਹੈ। ਸਰਕਾਰ ਦੇ ਨਾਲ ਅਸੀਂ ਬਹੁਤ ਐਪਲੀਕੇਸ਼ਨਾਂ ਦਿੱਤੀਆਂ, ਬਹੁਤ ਮਿੰਨਤਾਂ ਕੱਢੀਆਂ, ਸਰਕਾਰ ਨੇ ਸਾਡੇ ਤਾਈਂ ਪਹੁੰਚ, ਕਿਉਂਕਿ ਸਾਡੇ ਜਿੰਨੇ ਵੀ ਲੋਕ ਹੈ ਮੀਡੀਅਮ ਤਬਕੇ ਦੇ ਹੈ, ਉਹ ਇਹਨਾਂ ਨੂੰ ਜਾਣਦੇ ਕੁਛ ਨਹੀਂ ਵੀ ਇਹ ਤਾਂ ਸਾਡੀ ਵੋਟ ਹੈ ਹੀ ਨਹੀਂ ਹੈ। ਇਸ ਕਰਕੇ ਉੱਧਰ ਗੇੜਾ ਮਾਰਨੋਂ ਹੀ ਛੱਡ ਗਏ। ਪਹਿਲਾਂ ਕੁਲਤਾਰ ਸਿੰਘ ਜਦੋਂ ਸਪੀਕਰ ਨਹੀਂ ਸੀਗੇ, ਇੱਥੇ ਗੇੜਾ ਮਾਰਦੇ ਸੀ, ਸਿੰਗਲਾ ਸਾਹਿਬ ਸਾਡੇ ਹੁੰਦੇ ਸੀ, ਉਹਨਾਂ ਨਾਲ ਇੱਥੇ ਮਿੰਨਤੀ ਵੀ ਕਰਾਈ ਸੀ ਇਹਦੀ ਇਹਦੀ ਵੀ ਅਸੀਂ ਇਹ ਤੁਹਾਨੂੰ ਪੈਸੇ ਲੈ ਕੇ ਦੇਵਾਂਗੇ, ਪਰ ਉਦੋਂ ਸਰਕਾਰ ਹੈ ਨਹੀਂ ਸੀ, ਸਰਕਾਰ ਕਾਂਗਰਸ ਦੀ ਸੀ ਜਾਂ ਅਕਾਲੀਆਂ ਦੀ ਸਰਕਾਰ ਸੀ। ਚਲੋ ਅਸੀਂ ਐਪਲੀਕੇਸ਼ਨ ਦਿੰਦੇ ਰਹਿੰਦੇ, ਹੁਣ ਉਹਨਾਂ ਦੀ ਆਪਦੀ ਸਰਕਾਰ ਆਈ, ਅਸੀਂ ਫੇਰ ਐਪਲੀਕੇਸ਼ਨਾਂ ਲੈ ਕੇ ਇਹਨਾਂ ਕੋਲ ਗਏ, ਪਰ ਇਹਨਾਂ ਨੇ ਹੁਣ ਵੀ ਸਾਨੂੰ ਕੁਝ ਨਹੀਂ ਦਿੱਤਾ। ਅਸੀਂ ਹੁਣ ਵੀ ਕਹਿੰਦੇ ਆ ਵੀ ਸਰਕਾਰ ਜੇ ਚਾਹਵੇ ਤਾਂ ਹੁਣ ਵੀ ਬਹੁਤ ਕੁਝ ਦੇ ਸਕਦੀ ਹੈ। ਸਾਡੇ ਤੇ ਸ਼ੈੱਡ ਪੈਣ ਵਾਲਾ ਸ਼ੈੱਡ ਬਣਾ ਦੇ ਇੱਥੇ, ਹੋਰ ਬਹੁਤ ਕੰਮ ਕਰਨ ਵਾਲੇ ਆ ਇਹ ਪਾਰਕ, ਇਹ ਜਿਹੀ ਗੱਲ ਨਹੀਂ ਹੈ। ਜੇ ਨਾ ਕਰੂਗੀ ਸਰਕਾਰ, ਅਸੀਂ ਤਾਂ ਲੋਕਾਂ ਨੇ ਫਿਰ ਇਕੱਠੇ ਕਰਕੇ ਸਹਿਯੋਗ ਨਾਲ ਇੱਕ ਦੂਜੇ ਦੇ ਮਿਲਾਨ ਦੇ ਨਾਲ ਅਸੀਂ ਕਰ ਹੀ ਲੈਣਾ, ਇਕੱਠਾ ਕਰ ਹੀ ਲੈਣਾ।
ਜੀ ਬਿਲਕੁਲ। ਆਪਾਂ ਫਿਲਹਾਲ ਇਹ ਗੱਲ ਕਰੀਏ ਵੀ ਆਪਾਂ ਜਿਵੇਂ ਮੈਂ ਗੱਲ ਕੀਤੀ ਹੈ ਵੀ ਇੱਥੇ ਲੋਕਾਂ ਨਾਲ ਗੱਲ ਕੀਤੀ ਹੈ, ਸਾਨੂੰ ਜਾਣਕਾਰੀ ਇਹੀ ਮਿਲੀ ਹੈ ਵੀ ਇੱਥੇ ਲੋਕਾਂ ਦਾ ਹੀ ਪੈਸਾ ਲੱਗਿਆ, ਇੱਥੋਂ ਦੇ ਮੁਹੱਲਾ ਵਾਸੀਆਂ ਦਾ ਪੈਸਾ ਲੱਗਿਆ। ਕੁੱਕੀ ਚੋਪੜਾ ਜੀ ਜੋ ਇੱਥੇ ਐਮਸੀ ਨੇ, ਉਹਨਾਂ ਦਾ ਵੀ ਪੈਸਾ ਲੱਗਿਆ, ਉਹਨਾਂ ਨੇ ਵੀ ਸਹਿਯੋਗ ਕੀਤਾ ਇਸ ਪਾਰਕ ਨੂੰ ਬਣਨ ਵਾਸਤੇ। ਪਰ ਆਪਾਂ ਜੇ ਗੱਲ ਕਰੀਏ ਵੀ ਜਿਹੜਾ ਹੈਗਾ ਅਸੀਂ ਇਹ ਗੱਲ ਕਹਿੰਦੇ ਆ, ਸਾਨੂੰ ਅਸੀਂ ਇਹ ਗੱਲ ਕਹੀ ਹੈ ਵੀ ਇੱਥੇ ਸਰਕਾਰੀ ਪੈਸਾ ਨਹੀਂ ਲੱਗਿਆ, ਉਸ ਵਿੱਚ ਕਿੰਨੀ ਕੁ ਸੱਚਾਈ ਹੈ?
ਇਹ ਬਿਲਕੁਲ ਸਹੀ ਗੱਲ ਹੈ, ਸਰਕਾਰੀ ਪੈਸਾ ਇੱਥੇ ਬਿਲਕੁਲ ਨਹੀਂ ਆਇਆ, ਇੱਕ ਰੁਪਈਆ ਵੀ ਨਹੀਂ ਇੱਥੇ ਆਇਆ। ਅਸੀਂ ਕਈ ਵਾਰ ਹੁਣ ਮੋਟਰਾਂ ਰਿਪੇਅਰ ਕਰਾਉਣੇ ਆ ਇੱਥੇ ਜਾਂ ਕੋਈ ਹੋਰ ਰਿਪੇਅਰ ਦਾ ਕੰਮ ਕਰਵਾ ਲਈਦਾ ਤੇ ਅਸੀਂ ਕਰਵਾ ਕੇ ਉਹਦਾ ਬਿੱਲ ਬਣਾ ਕੇ ਕਮੇਟੀ 'ਚ ਵੀ ਕਈ ਵਾਰ ਦਿੱਤੇ ਅਸੀਂ ਵੀ ਆਹ ਮੋਟਰ ਠੀਕ ਕਰਾ ਲਈ, ਮੋਟਰ ਦੇ ਪੈਸੇ ਦਵਾ ਦਿਓ ਜਾਂ ਤਾਰਾਂ ਠੀਕ ਕਰਾਈਆਂ, ਚਲ ਸਾਨੂੰ ਅੱਜ ਤੱਕ ਕਿਸੇ ਨੇ ਬਿੱਲ ਪਾਸ ਕਰਕੇ ਸਾਨੂੰ ਰੁਪਈਆ ਨਹੀਂ ਆਇਆ, ਨਾ, ਸਾਡੇ ਕੋਲ ਇੱਕ ਰੁਪਈਆ ਨਹੀਂ ਆਇਆ।
ਕੋਈ ਪੰਜੀ ਨਹੀਂ ਆਈ
ਮਾਲੀ ਇੱਥੇ ਸਿਰਫ ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ ਆਉਂਦੇ ਆ, ਉਹ ਵੀ ਅਸੀਂ ਟੈਲੀਫੋਨ ਕਰਦੇ ਆ, ਭਾਈ ਸਾਹਿਬ ਆ ਜਾਓ, ਉਹ ਆ ਜਾਂਦੇ ਆ। ਅਸੀਂ ਨਾ ਅਸੀਂ ਨਾਲ ਲੱਗੇ ਇਹਨਾਂ ਨੇ ਪਾਈਪਾਂ ਪੂਪਾਂ ਚੁਕਾ ਕੇ ਪਾਣੀ ਪੂਣੀ ਲਗਵਾ ਲਈਦਾ। ਮਸ਼ੀਨਾਂ ਸਾਡੇ ਕੋਲ ਹੈਗੀਆਂ, ਸੰਦ ਸਾਡੇ ਕੋਲ ਹੈਗੇ ਆ, ਉਹ ਵੀ ਅਸੀਂ ਆਪ ਬਣਵਾਏ ਆ, ਕਮੇਟੀ ਨੇ ਕੋਈ ਸੰਦ ਨਹੀਂ ਦਿੱਤਾ। ਅਸੀਂ ਨਾਲ ਲੱਗ ਕੇ ਘਾਹ ਵੀ ਕਟਵਾ ਦਿੰਨੇ ਆ, ਪਾਣੀ ਵੀ ਨਾਲ ਲਵਾ ਦੇਈਦਾ, ਸਾਫ ਸਫਾਈ ਦਾ ਕੰਮ ਹੈ ਜਿਹੜਾ ਅਸੀਂ ਸਾਡੇ ਭਰਾ ਹੈਗੇ ਜਮਾਦਾਰ ਵੀਰ, ਇਹਨਾਂ ਨੂੰ ਕਹਿ ਕਰਾ ਕੇ ਕਰਵਾ ਲਈਦੀ ਅਸੀਂ।
ਬਾਕੀ ਸਾਡੇ ਐਮਸੀ ਸਾਹਿਬ ਹੈ, ਕੁਝ ਇਹ ਸਾਨੂੰ ਸਹਿਯੋਗ ਦਿੰਦੇ ਆ ਵੀ ਟਰਾਲੀ ਬੁਲਾਉਣੀ, ਅੱਜ ਸਫਾਈ ਕਰਾਉਣੀ, ਅੱਜ ਆਹ ਕਰਾਉਣਾ, ਉਹ ਬਾਕੀ ਕਰਵਾ ਕਰੂ ਲਈਦਾ। ਸਰਕਾਰ ਦਾ ਇਹ 'ਚ ਕੋਈ ਰੋਲ ਨਹੀਂ, ਬਿਲਕੁਲ ਰੋਲ ਨਹੀਂ ਹੈ।
ਵੀ ਇੱਥੇ ਜਿਹੜਾ ਜਿਹੜਾ ਵੀ ਕੁਝ ਬਣਿਆ ਉਹ ਵੀ ਸਰਕਾਰ ਲੋਕਾਂ ਦਾ ਹੀ ਰੋਲ ਹੈ, ਲੋਕਾਂ ਨੇ ਬਣਵਾ ਕੇ
ਲੋਕਾਂ ਦਾ ਹੀ ਰੋਲ ਹੈ, ਹਾਂ, ਜਦ ਕਿ ਪਾਰਕ ਸਰਕਾਰੀ ਵੱਜਦਾ ਹੈ, ਪਾਰਕ ਸਰਕਾਰੀ ਹੈ, ਫਰਜ਼ ਸਰਕਾਰ ਦਾ ਬਣਦਾ ਸੀਗਾ। ਇੱਥੇ ਅੱਜ ਤੱਕ ਕਿਸੇ ਈਓ ਨੇ, ਕਿਸੇ ਐਮਈ ਨੇ, ਕਿਸੇ ਨੇ ਅੱਜ ਤੱਕ ਗੇੜਾ ਮਾਰ ਕੇ ਨਹੀਂ ਦੇਖਿਆ ਵੀ ਇਹ ਪਾਰਕ ਦਾ ਹਾਲ ਕੀ ਹੈ।
ਪਰ ਉਹਨਾਂ ਦੀ ਗਿਣਤੀ ਵਿੱਚ ਹੈਗਾ ਇਹ ਪਾਰਕ।
ਉਹਨਾਂ ਦੀ ਗਿਣਤੀ ਵਿੱਚ ਪਾਰਕ ਹੈਗਾ, ਪਰ ਉਹਨਾਂ ਨੇ ਅੱਜ ਤੱਕ ਕਦੇ ਕਦੇ ਇਹ ਨਹੀਂ ਆਖਿਆ ਵੀ ਇੱਥੇ ਆਹ ਹੋਣ ਵਾਲਾ ਹੋਣਾ ਨਾ। ਅਸੀਂ ਆਪ ਆਪ ਦੀ ਆਪ ਦੀ ਜ਼ਿੰਮੇਵਾਰੀ ਨਹੀਂ ਜਾ ਕੇ ਕਮੇਟੀ 'ਚ ਕਹਿੰਦੇ ਆ ਵੀ ਦੋ ਮਾਲੀ ਭੇਜ ਦਿਓ ਯਾਰ, ਅੱਜ ਇੱਕ ਬੰਦਾ ਚਾਹੀਦਾ ਯਾਰ, ਅੱਜ ਆਹ ਚਾਹੀਦਾ, ਫੇਰ ਭਾਵੇਂ ਭੇਜ ਦੇਣ ਤੇ ਨਹੀਂ ਵਰਨਾ ਇੱਥੇ ਕੁਛ ਨਹੀਂ ਆ।
ਕਹਿਣ ਤੋਂ ਬ- ਬਾਅਦ ਭਾਵੇਂ ਵੀ ਜਿਹੜਾ ਹੈਗਾ ਕਹਿੰਦੇ ਵੀ ਨਗਰ ਕੌਂਸਲ ਸੁਣ ਲੇ ਜਾਂ ਇਹਨਾਂ ਦੀ ਫਰਿਆਦ ਤੇ ਮਾੜਾ ਮੋਟਾ ਕੋਈ ਅਸਰ ਹੋਵੇ ਜਿਹੜਾ ਹੈਗਾ, ਨਹੀਂ ਤਾਂ ਅਦਰਵਾਈਜ਼ ਹੋਰ ਕੁਝ ਨਹੀਂ ਕਰ ਸਕਦੇ। ਇੱਥੇ ਸਾਡੇ ਨਾਲ ਰੋਜੀ ਸ਼ਰਮਾ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਰੋਜੀ ਸ਼ਰਮਾ ਜੀ।
ਨਾਲੇ ਸ਼ਰਮਾ ਜੀ, ਅਸੀਂ ਨਾ ਜਦੋਂ ਮੈਂ ਤੇ ਕੁੱਕੀ ਚੋਪੜਿਆਂ ਨੇ ਆਪਣੇ ਸਰਬਜੀਤ ਦੇ ਬੰਦਿਆਂ ਨਾਲ ਗੱਲ ਕੀਤੀ, ਸਾਡੇ ਮੁਹੱਲੇ 'ਚ ਇੱਕ ਖਾਸੀਅਤ ਹੈ, ਭਾਵੇਂ ਕੋਈ ਅਕਾਲੀ ਹੈ ਤੇ ਭਾਵੇਂ ਕਾਂਗਰਸ- ਕਾਂਗਰਸੀ ਹੈ, ਚਾਹੇ ਕੋਈ ਆਮ ਪਾਰਟੀ ਦਾ ਹੈ, ਜਦੋਂ ਕੋਈ ਸਾਂਝੇ ਕੰਮ ਲਈ ਕੋਈ ਪੈਸਾ ਦੇਣ ਆਉਂਦਾ ਨਾ, ਅਸੀਂ ਉਹਦਾ ਮਾਨ ਸਨਮਾਨ ਕੁੱਕੀ ਚੋਪੜੇ ਨੂੰ ਲੈ ਕੇ ਨਾਲ ਉਨਾ ਹੀ ਕਰਦੇ ਹਾਂ, ਚਾਹੇ ਕਿਸੇ ਅਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਈਏ। ਪਰ ਅਸੀਂ ਫਿਰ ਵੀ ਇੰਨੇ ਕਹਿਣ ਦੇ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹਨਾਂ ਰਾਜਨੀਤਿਕ ਬੰਦਿਆਂ ਨੂੰ ਹੁੰਦੇ, ਸਾਡੀਆਂ ਵੋਟਾਂ ਦੀ ਹੁੰਦੀ ਹੈ। ਅਸੀਂ ਕਹਿੰਦੇ ਚਲੋ ਤੁਹਾਡਾ ਤੁਹਾਡੇ ਤੁਸੀਂ ਇੱਥੇ ਆਓਗੇ, ਇੱਜ਼ਤ ਮਾਨ ਬਣਾਓਗੇ, ਤੁਹਾਡੇ ਨਾਲ ਲੋਕ ਜੁੜਨਗੇ। ਪਰ ਇਹਨਾਂ ਗੱਲਾਂ ਕਰਨ ਦੇ ਬਾਵਜੂਦ ਸਾਡੀ ਨਾ ਤਾਂ ਇਹਨਾਂ ਨੇ ਆਮ ਪਾਰਟੀ ਵਾਲੇ ਕਿਸੇ ਬੰਦੇ ਨੇ ਗੱਲ ਸੁਣੀ, ਜਾਂ ਉਹਨਾਂ ਨੇ ਆਪਦੇ ਬੰਦੇ ਨੂੰ ਸਮਝਾਉਣ ਦੇ ਵਿੱਚ ਉਹਨਾਂ ਦੀ ਕਮੀ ਰਹਿ ਗਈ, ਜਾਂ ਇਹਨਾਂ ਇਹ ਚਾਹੁੰਦੇ ਸੀ ਵੀ ਅਸੀਂ ਉਹਨਾਂ ਦੇ ਨੇੜੇ ਰਹੀਏ, ਜਾਂ ਕਿ ਜਿਸ ਤਰ੍ਹਾਂ ਇਹਨਾਂ ਦੀ ਭੁੱਖ ਹੁੰਦੀ ਆਪਸ 'ਚ, ਪਰ ਉਹਦੇ ਨਾਲ ਨੁਕਸਾਨ ਸਾਡਾ ਪਾਰਕ ਦਾ ਹੋਇਆ ਨਾ। ਇਹ ਤਾਂ ਬਿਹਤਰ ਇਹ ਹੋਇਆ ਵੀ ਚਲੋ ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਰਲ ਮਿਲ ਕੇ, ਆ ਪ੍ਰੇਮ ਮੈਣੀ ਜੀ ਆਏ ਆ, ਇਹ ਵੀ ਉਧਰ ਜਦੋਂ ਆਏ ਕਹਿੰਦਾ ਯਾਰ ਕਿਉਂ ਆਪਾਂ ਮਿੰਨਤਾਂ ਕਰਦੇ, ਆਪਾਂ ਆਪ ਕਿਉਂ ਨਹੀਂ ਕਰ ਸਕਦੇ? ਬਹੁਤ ਥੋੜਾ ਜਿਹਾ ਹੌਸਲਾ ਉਦੋਂ ਐਸਾ ਹੌਸਲਾ ਮਿਲਿਆ, ਸਾਰੇ ਰਲ ਮਿਲ ਕੇ ਆ ਪਾਰਕ ਨੂੰ ਖੜਾ ਕਰਤਾ, ਜਿਹੜਾ ਹੁਣ ਦਸ ਪੰਦਰਾਂ ਸਾਲ ਕਿਤੇ ਨਹੀਂ ਜਾਂਦਾ। ਜੇ ਕੋਈ ਹੋਰ ਸਰਕਾਰੀ ਫੰਡ ਕੋਈ ਦਿੰਦਾ ਹੈ, ਤੇ ਜਿਵੇਂ ਰਾਜੇ ਕਹਿੰਦੇ ਸ਼ੈੱਡ ਹੈ, ਇੱਥੇ ਸ਼ੈੱਡ ਬਣ ਜੂਗਾ, ਹੋਰ ਕੋਈ ਚੀਜ਼ਾਂ ਬਣਨੇ, ਕਿਉਂਕਿ ਪਾਰਕ ਕਿਲ- ਅ, ਕੋਟਕਪੂਰੇ ਵਿੱਚ ਦੋ ਹੀ ਪਾਰਕ ਹੈ ਮੇਨ ਪਾਰਕ, ਇੱਕ ਤਾਂ ਹੈਗਾ ਆਪਣਾ ਲਾਜਪਤ ਰਾਏ ਪਾਰਕ ਤੇ ਇੱਕ ਭਗਤ ਸਿੰਘ ਪਾਰਕ, ਦੋ ਬਾਕੀ ਛੋਟੇ ਛੋਟੇ ਪਾਰਕ ਹੈ। ਜੋੜੀਆਂ ਵਾਲੇ ਚੱਕਿਆ, ਉਹ ਅੱਧਾ ਵੇਚਤਾ ਉਹਨਾਂ ਨੇ, ਕਮੇਟੀ ਨੇ ਬਹੁਤ ਚਿਰ ਪਹਿਲਾਂ ਵੇਚਤਾ। ਜਿਨ੍ਹਾਂ ਨੇ ਉੱਥੇ ਰੋਲਾ ਪਾਉਣਾ ਸੀ ਉਹਨਾਂ ਨੇ ਦੁਕਾਨਾਂ ਖਰੀਦ ਲਈਆਂ।
ਜੀ।
ਉਹ ਤਾਂ ਪਾਰਕ ਉਹ ਜੜਿਆ ਪਿਆ ਜਮਾਂ।
ਜੀ।
ਪਾਰਕ ਤੇ ਦੋ ਦੋਵਾਂ ਤੇ ਹੀ ਪੈਸੇ ਨਹੀਂ ਲਾ ਸਕਦੇ। ਕੋਈ ਐਡਾ ਕੋਟਕਪੂਰਾ ਸ਼ਹਿਰ ਅਸੈਂਬਲੀ ਦੇ ਵਿੱਚ ਇੱਕ ਵੱਡਾ ਸ਼ਹਿਰ ਕੋਟਕਪੂਰਾ ਹੀ ਹੁੰਦਾ ਨਾ, ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ, ਫਿਰ ਐਵੇਂ ਰਾਜਨੀਤਿਕ ਸਟੇਜਾਂ ਤੇ ਆ ਕੇ ਗੱਲਾਂ ਬੋਲਣੀਆਂ, ਉਹ ਤਾਂ ਆਪਾਂ ਨੂੰ ਚੰਗੇ ਨਹੀਂ ਲੱਗੀਆਂ। ਲੋਕਾਂ ਨੂੰ ਵੀ ਪਤਾ ਹੈ ਵੀ ਜਦੋਂ ਲੋਕਾਂ ਦਾ ਕੰਮ ਨਹੀਂ ਕਰਦੇ ਤੇ ਫਿਰ ਐਵੇਂ ਫਾਲਤੂ ਗੱਲਾਂ ਕਰਦਾ ਕੀ ਫਾਇਦਾ।
ਜੀ, ਤੁਸੀਂ ਇਹੀ ਕਹਿੰਦੇ ਹੋ ਵੀ ਜਿਹੜਾ ਹੈਗਾ ਹੋਰ ਪੈਸਾ ਮਿਲੇ ਜਾਂ ਸਰਕਾਰ ਇੱਥੇ ਹੈਲਪ ਕਰੇ ਤਾਂ ਵੀ ਇਹ ਸਰਕਾਰ ਇਹ ਚ- ਜਿਹੜਾ ਪਾਰਕ ਨੂੰ ਚਾਰ ਚੰਨ ਲੱਗ ਸਕਦਾ।
ਅਸੀਂ ਕਹਿੰਦੇ ਕੋਈ ਵੀ ਆ ਜੇ, ਚਾਹੇ ਅਕਾਲੀ ਕਾਂਗਰਸੀ, ਅਸੀਂ ਉਹਨਾਂ ਦਾ ਮਾਨ ਸਨਮਾਨ ਉਹਨਾਂ ਦੇ ਪਾਰਟੀਆਂ ਨਾਲ ਉਵੇਂ ਕਰਾਂਗੇ, ਚਾਹੇ ਇਹ ਗੰਨੇ ਵਾਲੇ ਆਪਣੇ ਸਰਬਜੀਤ ਆ, ਚਾਹੇ ਕੋਈ ਵੀ ਹੈ ਸਰਕਾਰ। ਹੁਣ ਆ ਸਾਹਮਣੇ ਕਿਲਾ ਸਕੂਲ ਬਣਿਆ, ਇੱਥੇ ਕਾਂਗਰਸ ਵਾਲਿਆਂ ਨੇ ਪੈਸੇ ਲਾਏ ਆ, ਇੱਥੇ ਅਕਾਲੀਆਂ ਨੇ ਲਾਏ ਆ। ਜਦੋਂ ਕਾਂਗਰਸ ਆਉਂਦੇ ਸਾਰੇ ਕਾਂਗਰਸੀ ਅਕਾ- ਅਕਾਲੀ ਵੀ ਇਕੱਠੇ ਹੋ ਜਾਂਦੇ, ਸਾਰੇ ਇੱਕ ਦੂਜੇ ਦਾ ਉਹਦਾ ਮਾਨ ਸਨਮਾਨ ਕਰਦੇ ਸੀ, ਕਿਉਂਕਿ ਸਾਂਝੇ ਕੰਮਾਂ 'ਚ ਪਾਰਟੀ ਨਹੀਂ ਵੇਖੀ ਜਾਂਦੀ।
ਪਰ ਇਹ ਹੁਣ ਇਸ ਕਰਕੇ ਜਦੋਂ ਸੋਚ ਲੈਂਦੇ ਆ ਵੀ ਸਾਨੂੰ ਇੱਥੋਂ ਵੋਟਾਂ ਨਹੀਂ ਪੈਂਦੀਆਂ, ਉਹਦਾ ਨੁਕਸਾਨ ਮੇਰਾ ਖਿਆਲ ਉਹਨਾਂ ਨੂੰ ਇਹਨਾਂ ਨੂੰ ਹੀ ਹੋਣਾ ਫਿਰ ਦੁਬਾਰਾ, ਜਿਹੜੇ ਬੰਦੇ ਸੋਚਦੇ ਆ।
ਜੀ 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 ਜੀ। ਫਿਰ ਪਾਰਕ ਵੀ ਜਿਹੜਾ ਹੈਗਾ ਖਸਤਾ ਹੋਣ ਲੱਗੇ ਫਿਰ ਮਿੰਟ ਲੱਗੂ।
ਹਾਂ, ਮਿੰਟ ਲੱਗੂਗਾ ਜੀ।
ਜੀ
ਜੇ ਹੁਣ ਮੰਨ ਲੈਂਦੇ ਹੁਣ ਨਾ ਕਰਾਉਂਦੇ, ਇੱਕ ਪਾਸੋਂ ਦੀਵਾਰ ਟੁੱਟ ਟੁੱਟ ਜਾਂਦੀ ਤੇ ਪਸ਼ੂਆਂ ਦਾ ਆਉਣਾ ਵਿੱਚ ਸ਼ੁਰੂ ਹੋ ਜਾਂਦਾ, ਤੇ ਜੇ ਪਸ਼ੂ ਅੰਦਰ ਵੜਨੇ ਸ਼ੁਰੂ ਹੋਏ।
ਜੀ ਜੀ ਜੀ
ਸਭ ਤੋਂ ਵੱਡੀ ਗੱਲ ਹੈ, ਇੱਕ ਹੋਰ ਅਸੀਂ ਕੰਮ ਕਰਦੇ ਹਾਂ ਇੱਥੇ ਨਸ਼ਿਆਂ ਦਾ, ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਨਸ਼ੇ ਵਾਲੇ ਬੰਦੇ ਨਾ ਆਉਣ।
ਜੀ ਜੀ।
ਪਹਿਲਾਂ ਪੁੱਲਾਂ ਤਾਂ ਅਸੀਂ ਭਜਾ ਦਿੰਦੇ, ਕੁੱਟਦੇ ਵੀ ਦਿੰਦੇ, ਮਾਰ ਦਿੰਦੇ। ਹੁਣ ਥੋੜ੍ਹਾ ਜਿਹਾ ਤਰੀਕੇ ਨਾਲ ਸਮਝਾਉਂਦੇ ਹਾਂ, ਕਿਉਂਕਿ ਇੱਥੇ ਖਤਰਨਾਕ ਪੋਜੀਸ਼ਨ ਹੋ ਗਈ।
ਜੀ ਜੀ
ਇਹਨਾਂ ਦਾ ਪਤਾ ਨਹੀਂ ਇਹ ਸਮਝਾਉਣ ਵਾਲੇ ਨੂੰ ਕੀ ਕੁਛ ਕਰਦੇ ਨੇ।
ਜੀ।
ਅਸੀਂ ਕੋਸ਼ਿਸ਼ ਇਹ ਵੀ ਕਰਦੇ ਹਾਂ ਨਸ਼ਿਆਂ ਤੋਂ। ਹੁਣ ਇੱਥੇ ਲੇਡੀਜ਼ ਆਉਂਦੀਆਂ ਰਾਤ ਸ਼ਾਮ ਨੂੰ, ਕਿਤੇ ਤੁਸੀਂ ਚੱਕਰ ਸ਼ਰਮਾ ਜੀ ਮਾਰੋ ਨਾ, ਤੇ ਲੇਡੀਜ਼ ਆਪਦੇ ਬੱਚਿਆਂ ਨੂੰ ਆਉਂਦੀਆਂ।
ਜੀ
ਇਹ ਚਾਰ ਚੁਫੇਰੇ ਕਿਸੇ ਨੂੰ ਕੋਈ ਖਤਰਾ ਨਹੀਂ।
ਜੀ ਜੀ
ਜੇ ਇਹੋ ਜਿਹੀਆਂ ਜਗ੍ਹਾ ਤੇ ਸਰਕਾਰਾਂ ਨਹੀਂ ਵੇਖਦੀਆਂ ਵੀ ਪੈਸੇ ਲਾਉਣ ਤੇ ਫਿਰ ਕੀ ਫਾਇਦਾ ਐਵੇਂ ਗੱਲਾਂ ਕਰਦੀਆਂ ਸਟੇਜਾਂ ਤੇ ਵੀ ਅਸੀਂ ਆਹ ਕੰਮ ਕੀਤਾ ਸੀ, ਆਹ ਕੰਮ ਕੀਤਾ।
ਜੀ ਜੀ ਜੀ। ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਇੱਕ ਵਾਰੀ ਤੁਸੀਂ ਕਹਿੰਦੇ ਹੋ ਵੀ ਅਸੀਂ ਲੋਕਾਂ ਨੇ ਇਕੱਠਾ ਕਰਕੇ ਪੈਸਾ ਲਾਤਾ, ਵੀ ਸਰਕਾਰ ਨੂੰ ਆਪਾਂ ਇੱਕ ਜੇ ਕਹਿ ਸਕਦੇ ਹਾਂ ਵੀ ਸਰਕਾਰ ਵੀ ਤੂੰ ਆਪਣੀ ਜ਼ਿੰਮੇਵਾਰੀ ਸੰਭਾਲ, ਸਮਝ, ਆਪਣੀ ਜ਼ਿੰਮੇਵਾਰੀ ਸੰਭਾਲ, ਵੀ ਇਸ ਪਾਰਕ ਦੀ ਹੋਂਦ ਨੂੰ ਹੋਰ ਕ- ਜਿਹੜਾ ਹੈਗਾ ਖਤਮ ਹੋਣ ਤੋਂ ਬਚਾ। ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਸਰਕਾਰ ਨੂੰ ਵੀ ਕਹਿ ਸਕਦੇ ਹੋ ਇਹ ਗੱਲ।
ਵੀ ਸਰਕਾਰ ਨੂੰ ਸੋਚਣਾ ਚਾਹੀਦਾ। ਸਰਕਾਰਾਂ ਹੁੰਦੀਆਂ, ਕੋਈ ਪੈਸੇ ਇਹਨਾਂ ਦੇ ਕੋਈ ਆਮ ਪਾਰਟੀ ਦੇ ਕੋਈ ਘਰੋਂ ਥੋੜ੍ਹਾ ਦੇਣੇ ਹੁੰਦੇ ਆ, ਸਰਕਾਰ ਦੇ ਫੰਡ ਹੁੰਦੇ ਆ।
ਜੀ ਜੀ
ਔਰ ਕਮੇਟੀ ਵੀ ਥੋੜ੍ਹਾ ਫੰਡ ਰੱਖਦੀ ਹੈ। ਕਮੇਟੀ ਦੀ ਪੋਜੀਸ਼ਨ ਖਰਾਬ ਹੋਣ ਕਰਕੇ ਤੇ ਅਫੜਾ ਦਫੜੀ ਕਰਕੇ ਇਹ ਕੁਛ ਨਹੀਂ ਕਰ ਰਹੇ।
ਜੀ ਹੂੰ
ਇਹ ਚਾਹੀਦਾ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਇੱਥੇ ਲੋਕਾਂ ਦਾ ਜੀਵਨ ਮੈਂ ਇੱਥੇ ਆ ਚੰਗੇ ਦਰਖਤ ਲੱਗੇ ਆ। ਮੇਰਾ ਖਿਆਲ ਇੱਥੇ ਜਿੰਨੇ ਕੋਟਕਪੂਰੇ 'ਚ ਇੱਥੇ ਦਰਖਤ ਲੱਗੇ ਹਰਿਆਲੀ ਦੇ ਵਿੱਚ, ਮੇਰਾ ਖਿਆਲ ਉਹ ਵੱਡੇ ਪਾਰਕ ਦੀ ਇੰਨੀ ਜਗ੍ਹਾ ਦੇ ਮੁਤਾਬਕ ਵੇਖਿਆ ਜਾਵੇ ਨਾ ਤੇ ਉਹਨੇ ਉੱਥੇ, ਹਾਲਾਂਕਿ ਇੰਨੇ ਲੋਕ ਤਕੜੇ ਤਕੜੇ ਬੰਦੇ ਆਉਂਦੇ ਆ, ਉੱਥੇ ਪੰਜ ਲੱਖ ਦੇਤਾ, ਦਸ ਲੱਖ ਦਿੱਤਾ।
ਜੀ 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 ਜੀ
ਇਸ ਪਾਏ ਇਲਾਕੇ ਦੇ ਵਿੱਚ ਕੋਈ ਇਹਨਾਂ ਦੀ ਨਿਗਾਹ ਨਹੀਂ ਵੀ ਪੁਰਾਣੇ ਸ਼ਹਿਰ ਦੇ ਵਿੱਚ ਇੱਥੇ ਕੋਈ ਰਹਿ ਗਿਆ ਰਹਿੰਦਾ ਕਿ ਨਹੀਂ ਰਹਿੰਦਾ।
ਜੀ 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 ਬਿਲਕੁਲ ਸਹੀ ਗੱਲ ਹੈ ਜੀ। ਇਹ ਸੀਗੇ ਰੋਜੀ ਸ਼ਰਮਾ ਜੀ, ਇੱਥੋਂ ਦੇ ਵਸਨੀਕ ਨੇ। ਇਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਵੀ ਜਿਹੜਾ ਹੈਗਾ ਸ਼ਹਿਰ ਵਿੱਚ ਇੱਕ ਹੋਰ ਪਾਰਕ ਹੈ ਜੋ ਕੋਟਕਪੂਰੇ ਦਾ ਲਾਲਾ ਲਾਜਪਤ ਰਾਏ ਪਾਰਕ ਨਾਂ ਨਾਲ ਮਸ਼ਹੂਰ ਹੈ। ਉਸ ਪਾਰਕ ਤੇ ਕਹਿੰਦੇ ਵੀ ਰਾਜਨੀਤਿਕ ਵੀ ਜਿਹੜਾ ਹੈਗਾ ਪੈਸਾ ਲਾ ਰਹੇ ਨੇ, ਹੋਰ ਲੋਕ ਵੀ ਜਿਹੜੇ ਦਾਨੀ ਸੱਜਣ ਦਾਨ ਦੇ ਰਹੇ ਨੇ, ਪਰ ਇਸ ਪਾਰਕ ਨੂੰ, ਇਸ ਸ਼ਹੀਦ ਭਗਤ ਸਿੰਘ ਪਾਰਕ ਨੂੰ, ਜੋ ਕਿਲ੍ਹਾ ਪਾਰਕ ਵੀ ਕਹਿ ਸਕਦੇ ਹਾਂ ਵੀ ਜੋ ਕਿਲ੍ਹਾ ਰੋਡ ਤੇ ਹੈਗਾ, ਕਿਲ੍ਹੇ ਸਕੂਲ ਦੇ ਸਾਹਮਣੇ, ਪਰ ਆਪ ਜਿਹੜਾ ਹੈਗਾ ਵੀ ਕਹਿੰਦੇ ਵੀ ਇੱਥੇ ਜਿਹੜਾ ਹੈਗਾ ਕਿਸੇ ਦਾ ਪੈਸਾ ਲਾਉਣ ਨੂੰ ਜੀਅ ਨਹੀਂ ਕਰਦਾ, ਨਾ ਹੀ ਸਰਕਾਰ ਦਾ, ਨਾ ਹੀ ਕਿਸੇ ਰਾਜਨੀਤਿਕ ਪਾਰਟੀ ਦਾ, ਨਾ ਹੀ ਕਿਸੇ ਹੋਰ ਦਾ। ਕਿਉਂਕਿ ਚੋਪੜਾ ਜੀ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਪਰ ਉਸ ਤੋਂ ਇਲਾਵਾ ਜੇ ਇਹ ਗੱਲ ਕਰਨਾ ਚਾਹੁੰਦੇ, ਜੇ ਤੁਸੀਂ ਕੋਈ ਗੱਲ ਕਹਿਣੀ ਹੈ ਤੁਸੀਂ। ਸਰ, ਕੀ ਨਾਮ ਹੈ ਸਭ ਤੋਂ ਪਹਿਲਾਂ?
ਮੈਂ ਮੈਂ ਪ੍ਰੇਮ ਮੈਨੀ ਠੇਕੇਦਾਰ।
ਹਾਂਜੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਕੋਟਕਪੂਰੇ ਦੇ ਵਿੱਚ ਕਿੰਨੀਆਂ ਪਾਰਕਾਂ ਹੈ?
ਹੂੰ
ਇਹ ਸਿਰਫ ਦੋ ਪਾਰਕਾਂ ਰਹਿ ਗਈਆਂ, ਬਾਕੀ ਪਾਰਕਾਂ ਸਾਰੀ ਹੋਂਦ ਗਵਾ ਚੁੱਕੀਆਂ, ਕਿਉਂਕਿ ਮੁਹੱਲੇ ਵਾਲਿਆਂ ਨੇ, ਸਰਕਾਰ ਨੇ, ਮਿਊਨਿਸਪਲ ਕਮੇਟੀ ਨੇ ਉਹ ਪਾਰਕਾਂ ਸੰਭਾਲੀਆਂ ਹੀ ਨਹੀਂ।
ਜੀ ਜੀ
ਜੇ ਇੱਕ ਵਾਰੀ ਬਣਾਤੀਆਂ, ਉਸ ਤੋਂ ਬਾਅਦ ਕੋਈ ਪੈਸਾ ਨਹੀਂ ਲਾਇਆ।
ਜੀ
ਸਿਰਫ ਇਹ ਸਾਡੀ ਪਾਰਕ ਜਿਹੜੀ ਹੈਗੀ ਹੈ, ਮੁਹੱਲੇ ਦੇ ਸਹਿਯੋਗ ਨਾਲ। ਸਾਡਾ ਮੁਹੱਲਾ ਜਿਹੜਾ ਹੈਗਾ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂਗਾ, ਉਹ ਸਾਰੇ ਰਲੇ ਮਿਲੇ ਬੰਦੇ ਆ, ਕੋਈ ਕਿਸੇ ਪਾਰਟੀ ਨਾਲ, ਕੋਈ ਕਿਸੇ ਨਾਲ, ਪਰ ਉਹ ਅੰਦਰ ਖਾਤੇ ਹੀ ਹੈ, ਇੰਡੀਵਿਜੂਅਲੀ ਹੈ।
ਜੀ। ਸਭ ਦਾ ਸਾਂਝਾ ਪਾਰਕ। ਜੀ ਜੀ
ਪਰ ਇਹ ਜਦੋਂ ਮੁਹੱਲੇਦਾਰੀ ਦਾ ਕੰਮ ਆਉਂਦਾ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਨੇ।
ਜੀ, ਸਹੀ ਗੱਲ ਹੈ ਜੀ।
ਇਹ ਸਾਰੇ ਸਾਡੇ ਜਿਹੜੇ ਚੋਪੜਾ ਜੀ ਐਮ ਸੀ ਹੈ ਸਾਡੇ ਇੱਥੋਂ ਦੇ, ਉਹ ਵਾਰ-ਵਾਰ ਇਹ ਪਾਰਕ 'ਚ ਮੇਰੇ ਖਿਆਲ ਡੇਲੀ ਦਾ ਚੱਕਰ ਹੈ ਉਹਨਾਂ ਦਾ, ਜਿੱਥੇ ਵੀ ਕੋਈ ਕੰਮ ਆਉਣਾ ਹੋਣ ਵਾਲਾ ਹੈ।
ਜੀ
ਰਾਜ ਪ੍ਰਧਾਨ ਜੀ ਹੈ, ਰੋਜੀ ਸ਼ਰਮਾ ਜੀ ਹੈ, ਇਹ ਤਕਰੀਬਨ ਡੇਲੀ ਆਉਣ ਵਾਲੇ ਬੰਦੇ ਇੱਥੇ।
ਜੀ ਜੀ।
ਸਵੇਰੇ ਸ਼ਾਮ ਇੱਥੇ ਲੋਕੀ ਸੈਰ ਕਰਦੇ ਆ, ਲੇਡੀਜ਼ ਸੈਰ ਕਰਦੀਆਂ, ਤੇ ਜਦੋਂ ਵੀ ਕੋਈ ਕੋਈ ਨਾ ਕੋਈ ਕੰਮ ਹੋਣ ਵਾਲਾ ਹੁੰਦਾ, ਪੈਸੇ ਉਦੋਂ ਇਕੱਠੇ ਕਰਕੇ ਤੇ ਆਪਦੇ ਤੌਰ ਤੇ ਲਵਾਇਆ ਜਾਂਦਾ ਹੈ।
ਜੀ ਜੀ ਜੀ
ਤੇ ਬਾਕੀ ਇੱਥੇ ਸਰਕਾਰੀ ਪੈਸੇ ਦੀ ਘਾਟ ਹੈ। ਸਰਕਾਰੀ ਪੈਸਾ, ਟੈਕਸਾਂ ਦਾ ਪੈਸਾ ਸਰਕਾਰ ਨੂੰ ਸਾਰਿਆਂ ਨੂੰ ਵੰਡ ਕੇ ਦੇਣਾ ਚਾਹੀਦਾ, ਸਾਰੀ ਥਾਂ ਤੇ ਪੈਸਾ ਲਾਉਣਾ ਚਾਹੀਦਾ।
ਜੀ ਜੀ ਸਹੀ ਗੱਲ।
ਪਰ ਸਰਕਾਰ ਨੂੰ ਇਹ ਜਿਹੜੀ ਪਾਰਕ ਹੈਗੀ ਹੈ, ਇਹ ਅਣਗੌਲੀ ਕੀਤਾ ਹੋਇਆ ਇਹਨਾਂ ਨੇ।
ਆਪਾਂ ਕਹਿੰਦੇ ਦਿਖਦਾ ਹੀ ਨਹੀਂ ਇਹ ਪਾਰਕ ਉਹਨਾਂ ਨੂੰ।
ਬਿਲ ਨਹੀਂ, ਚਲੋ ਦਿਖਦਾ ਨਹੀਂ ਦਿਖਦਾ, ਸਾਰਾ ਕੁਝ ਦਿਖਦਾ ਹੁੰਦਾ ਜੀ, ਪਰ ਗੱਲ ਇਹ ਨਾ ਕਈ ਵਾਰ ਕੋਈ ਮਜਬੂਰੀਆਂ ਹੁੰਦੀਆਂ। ਪਰ ਇਹ ਪਾਰਕ ਦੇ ਵਿੱਚ ਵੇਖ ਲਓ ਤੁਸੀਂ, ਇੱਥੇ ਲੱਖਾਂ ਰੁਪਈਆ ਲਾਇਆ, ਸਾਰਾ ਇਕੱਠਾ ਕਰਕੇ ਲਾਇਆ, ਕਿਸੇ ਇੱਕ ਬੰਦੇ ਦੀ ਦੇਣ ਨਹੀਂ, ਸਾਰਿਆਂ ਦੀ ਦੇਣ ਹੈ ਮੁਹੱਲੇ ਦੇ।
ਜੀ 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 ਜੀ
ਕਿਸੇ ਨੇ ਲੱਖ ਪੰਜਾਹ ਹਜ਼ਾਰ ਦਿੱਤਾ, ਕਿਸੇ ਨੇ ਵੀਹ ਦਿੱਤਾ, ਕਿਸੇ ਨੇ ਦਸ ਦਿੱਤਾ, ਕਿਸੇ ਨੇ ਪੰਜ ਨੇ, ਕਿਸੇ ਨੇ ਵੈਸੇ ਸੇਵਾ ਕੀਤੀ ਆ ਕੇ।
ਜੀ ਜੀ ਆਪਦੀ ਆਪਦੀ ਸ਼ਰਧਾ ਮੁਤਾਬਕ ਲੱਗਿਆ ਜਿਹੜਾ ਜਿਹੜਾ ਜੀ
ਹਾਂ, ਸ਼ਰਧਾ ਮੁਤਾਬਕ ਸਾਰਿਆਂ ਨੇ ਪੈਸੇ ਦਿੱਤੇ ਆ। ਤੇ ਪਾਰਕ ਦੀ ਤੁਸੀਂ ਦੇਖ ਲਓ ਵੀ ਇਹ ਇੱਕ ਇਹ ਪਾਰਕ ਤੇ ਇੱਕ ਲਾਜ ਲਾਜਪਤ ਰਾਏ ਪਾਰਕ, ਇਹ ਦੋ ਪਾਰਕਾਂ ਹੀ ਸਿਰਫ ਦਿਖਾਈ ਦਿੰਦੀਆਂ, ਬਾਕੀ ਸਾਰੀਆਂ ਆਪਦੀਆਂ ਹੋਂਦ ਖਤਮ ਹੋ ਚੁੱਕੀ ਉਹਨਾਂ ਦੀ ਪਾਰਕਾਂ ਦੀ।
ਜੀ ਜੀ ਫਿਰ ਵੀ ਅਸੀਂ ਜਿਹੜਾ ਹੈਗਾ ਉਹ ਵੀ ਪਾਰਕ।
ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਥੋੜ੍ਹਾ ਜਿਹਾ ਫੰਡ ਦਿੱਤਾ ਜਾਵੇ, ਸ਼ੈੱਡ should ਬਣਾਇਆ ਜਾਵੇ ਤੇ ਥੋੜ੍ਹਾ ਜਿਹਾ ਤਾਂ ਮੇਨਟੇਨੈਂਸ ਕੀਤਾ ਜਾਵੇ। ਇੱਕ ਅੱਧਾ ਬੰਦਾ ਸਾਨੂੰ ਸਫਾਈ ਵਾਸਤੇ ਮਾਲੀ ਦਿੱਤਾ ਜਾਵੇ ਪਰਮਾਨੈਂਟ, ਜਿਹੜਾ ਕਿ ਆ ਕੇ ਇੱਥੇ ਅਸੀਂ ਆਪ ਅਸੀਂ ਆਪ ਬੰਦੇ ਲਿਆ ਲਿਆ ਕੇ ਇੱਥੇ ਸਫਾਈ ਕਰਵਾਉਣੇ ਆ।
ਜੀ
ਮਾਲੀ ਅਸੀਂ ਆਪ ਲਿਆ ਲਿਆ ਕੇ ਇੱਥੇ ਕਟਿੰਗ, ਘਾਹ ਦੀ ਕਟਿੰਗ ਕਰਾਉਣੇ ਆ।
ਜੀ
ਸਮਾਨ ਸਾਡੇ ਕੋਲ ਸਾਰਾ ਆਪਦਾ ਬਣਿਆ ਹੋਇਆ, ਮਸ਼ੀਨਾਂ, ਕਹੀਆਂ, ਬੱਠਲ, ਐਰਾ ਵਗੈਰਾ ਜੋ ਵੀ ਸਾਡੇ ਕੋਲ ਸਮਾਨ ਚਾਹੀਦਾ ਹੁੰਦਾ, ਉਹ ਸਾਰਾ ਅਸੀਂ ਆਪਦਾ ਇੱਥੇ ਮਹੱਲੇ ਦੇ ਤੌਰ 'ਤੇ ਸਾਰੇ ਸਾਡੇ ਪ੍ਰਧਾਨ ਰਾਜ ਜੀ ਹੈਗੇ ਆ, ਇਹ ਆਪ ਧਿਆਨ ਦਿੰਦੇ ਆ, ਕਿਉਂਕਿ ਇਹ ਰਿਟਾਇਰ ਹੈਗੇ ਆ।
ਜੀ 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 ਜੀ
ਇਹ ਤਕਰੀਬਨ ਸਾਰਾ ਦਿਨ ਹੀ ਪਾਰਕ ਦੇ ਵਿੱਚ ਇੱਥੇ ਸਾਡਾ ਕੋਈ ਨਾ ਕੋਈ ਦੋ ਚਾਰ ਬੰਦੇ ਇੱਥੇ ਬੈਠੇ ਹੀ ਰਹਿੰਦੇ ਆ।
ਜੀ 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 ਬਿਲਕੁਲ ਸਹੀ ਗੱਲ। ਆਪਾਂ ਜਿਵੇਂ ਹੈਗਾ ਆਪਾਂ ਇਹ ਕਹਿ ਸਕਦੇ ਹਾਂ ਨਾ ਵੀ ਜਿਹੜਾ ਹੈਗਾ ਵੀ ਕੋਟਕਪੂਰੇ ਦੇ ਦੋ ਪਾਰਕ ਨੇ, ਜੋ ਲਾਲਾ ਲਾਜਪਤ ਰਾਏ ਪਾਰਕ ਹੈ, ਉਸ ਪਾਰਕ ਨੂੰ ਜੇ ਆਪਾਂ ਇਸ ਪਾਰਕ ਨਾਲ ਮੈਚ ਕਰੀਏ ਵੀ ਇਹ ਪਾਰਕ ਦੇ ਅੱਗੇ ਉਹ ਪਾਰਕ ਤਾਂ ਕੁਛ ਹੈ ਹੀ ਨਹੀਂ ਕੁਛ ਜਿਹੜਾ ਹੈਗਾ ਮਤਲਬ।
ਧੰਨਵਾਦ ਜੀ। ਨਹੀਂ ਨਹੀਂ ਜੀ, ਨਹੀਂ ਨਹੀਂ, ਦੇਖੋ ਪਤਾ ਗੱਲ ਕੀ ਹੈ, ਉੱਥੇ ਸਰਕਾਰੀ ਪੈਸਾ ਲੱਗ ਰਿਹਾ, ਠੀਕ ਹੈ ਨਾ, ਉੱਥੇ ਤਾਂ ਸਾਂਭ ਸੰਭਾਲ ਹੈਗੀ, ਤਾਂ ਚੰਗੇ ਚੰਗੇ ਤਗੜੇ ਤਗੜੇ ਲੋਕ ਉੱਥੇ ਸੈਰ ਕਰਦੇ ਆ।
ਹੂੰ ਜੀ
ਇੱਥੇ ਮਿਡਲ ਕਲਾਸ ਫੈਮਿਲੀ ਆ, ਉਸੇ ਹਿਸਾਬ ਨਾਲ ਸਾਡਾ ਮੇਨਟੇਨ, ਸਾਡਾ ਪਾਰਕ ਉਹਨਾਂ ਨਾਲ ਕੰਪੇਅਰ ਕੀਤਾ ਜਾਏ ਵਧੀਆ, ਕਿਉਂਕਿ ਉੱਥੇ ਗਰੀਨਰੀ ਹੈ ਨਹੀਂ ਇੱਥੇ ਜਿੰਨੀ ਗਰੀਨਰੀ ਇੱਥੇ ਆ।
ਨਹੀਂ, ਬਹੁਤ ਵਧੀਆ ਪਾਰਕ ਹੈ ਜੀ, ਬਹੁਤ ਵਧੀਆ, ਸਹੀ ਗੱਲ ਹੈ
ਇੱਥੇ ਇੱਕ ਸਾਡਾ ਕੋਈ ਬੱਚਾ ਫੁੱਲ ਵੀ ਤੋੜਦਾ ਸੀ, ਉਹਨੂੰ ਵੀ ਰੋਕਦੇ ਆ ਵੀ ਫੁੱਲ ਨਹੀਂ ਕਾਕਾ ਤੋੜਨਾ, ਇਹਨੂੰ ਵੇਖੋ, ਇਹ ਖੁਸ਼ਬੂ ਵਾਸਤੇ ਆ, ਇਹ ਸੁੰਦਰਤਾ ਵਾਸਤੇ ਆ, ਫੁੱਲ ਨਹੀਂ ਤੋੜਨਾਗਾ।
ਜੀ। ਜੀ ਸਹੀ ਗੱਲ ਜੀ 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 ਸਹੀ ਗੱਲ ਹੈ,
ਸਾਡੇ ਸਾਡੇ ਆਪਦੇ ਬੱਚੇ ਆ, ਬਹੁਤ ਵਧੀਆ ਸਾਡਾ ਮਾਹੌਲ ਹੈ, ਪਰਿਵਾਰਕ ਮਾਹੌਲ ਹੈ ਸਾਰੇ ਮੁਹੱਲੇ ਦਾ।
ਠੀਕ ਹੈ ਜੀ। ਜੀ ਇਹ ਸੀਗੇ ਮੈਨੀ ਜੀ, ਬਹੁਤ ਵਧੀਆ ਗੱਲ ਕਹੀ ਇਹਨਾਂ ਨੇ ਵੀ ਪਾਰਕ ਨੂੰ ਜਿਹੜਾ ਹੈਗਾ ਹੁਣ ਬਚਾਇਆ ਜਾ ਸਕਦਾ, ਬਚਾ ਲਓ ਜਿਹੜਾ ਹੈਗਾ, ਪਰ ਜਿਹੜਾ ਆਪਾਂ ਕਹਿ ਦਈਏ ਵੀ ਸਰਕਾਰ ਨੂੰ ਵੀ ਇਸ ਵਾਸਤੇ ਧਿਆਨ ਦੇਣਾ ਚਾਹੀਦਾ, ਇਸ ਵਾਸਤੇ ਜਿਹੜਾ ਹੈਗਾ ਇਹਦਾ ਹੱਲ ਕੱਢਣਾ ਚਾਹੀਦਾ ਪਾਰਕ ਦਾ, ਪਾਰਕ ਦੇ ਵਿਕਾਸ ਨੂੰ ਲੈ ਕੇ ਕੁਝ ਸੋਚਣਾ ਚਾਹੀਦਾ। ਪ੍ਰਦੀਪ ਚੋਪੜਾ ਜੀ ਸਾਡੇ ਨਾਲ ਜੋ ਆਪਣੇ ਕੁੱਕੀ ਚੋਪੜਾ ਜੀ ਉਹਨਾਂ ਨਾਲ ਐਮ ਸੀ ਨੇ ਇੱਥੋਂ ਦੇ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ। ਮੈਂ ਤਾਂ ਕੌਂਸਲਰ ਨਹੀਂ ਹਾਂ, ਮੇਰੀ ਵਾਈਫ ਹੈ ਕੌਂਸਲਰ ਦੋ ਵਾਰੀ ਤੋਂ।
ਹਾਂਜੀ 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 ਹਾਂਜੀ
ਰਾਜ ਪ੍ਰਧਾਨ ਜੀ ਨੇ, ਰੋਜੀ ਸ਼ਰਮਾ ਜੀ ਨੇ, ਪ੍ਰੇਮ ਜੀ ਨੇ, ਮੱਤਾ ਜੀ ਨੇ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਪਾਰਕ ਵਾਸਤੇ ਵੀ ਇਹ ਪਾਰਕ ਜਿਹੜਾ ਲੋਕਾਂ ਦੇ ਸਹਿਯੋਗ ਨਾਲ ਹੀ ਸਟਾਰਟ ਹੋਇਆ ਸੀ।
ਜੀ ਜੀ
ਜਦੋਂ ਕਾਮਰੇਡ ਮਿਲਖੀ ਰਾਮ ਇੱਥੇ ਕੌਂਸਲਰ ਸੀ, ਉਹਨਾਂ ਨੇ ਵੀ ਮੁਹੱਲੇ 'ਚੋਂ ਪੈਸੇ ਇਕੱਠੇ ਕਰਕੇ ਪਾਰਕ ਦੀ ਚਾਰ ਦੀਵਾਰੀ ਕਰਾ ਕੇ ਇਹਨੂੰ ਪਾਰਕ ਬਣਾਇਆ ਸੀ।
ਜੀ
ਉਸ ਤੋਂ ਬਾਅਦ ਥੋੜ੍ਹਾ ਮੋਟਾ ਕਮੇਟੀ 'ਚੋਂ ਉਹਨਾਂ ਨੇ ਕੰਮ ਕਰਵਾਇਆ।
ਜੀ
ਉਸ ਤੋਂ ਬਾਅਦ ਇਹ ਲੰਮਾ ਸਮਾਂ ਮਤਲਬ ਉਵੇਂ ਚਾਰ ਦੀਵਾਰੀ ਦੇ ਅੰਦਰ ਹੀ ਪਾਰਕ ਰਿਹਾ, ਜਾਂ ਕਿਸੇ ਨੇ ਮੁਹੱਲੇ ਵਾਲਿਆਂ ਨੇ ਸਟੇਜਾਂ ਬਣਾ ਲਈਆਂ। ਸਾਡੀ ਇੱਕ ਮੀਰਾਂ ਬਾਈ ਡਰਾਮਾਟਿਕ ਕਲੱਬ ਹੁੰਦੀ ਸੀ, ਉਦੋਂ ਅਸੀਂ ਇੱਥੇ ਪਾਰਕ ਦੇ ਵਿੱਚ ਕੰਮ ਕਰਾਇਆ ਸੀ, ਜੋ ਰਾਮਲੀਲਾ ਕਰਨੀ ਜਾਂ ਅੰਦਰ ਕਰਦੇ ਸੀ ਜਾਂ ਪਾਰਕ 'ਚ ਕਰਦੇ ਸੀ।
ਜੀ
ਉਹਦੇ ਨਾਲ ਐਂ ਚੱਲਦਾ ਚੱਲਦਾ ਉਸ ਤੋਂ ਬਾਅਦ ਸਾਡੇ ਇੱਥੋਂ ਪ੍ਰਦੀਪ ਮਨਿਆਸ ਜੀ, ਉਹ ਕੈਨੇਡਾ ਨੇ, ਐਨ ਆਰ ਆਈ ਨੇ, ਉਹਨਾਂ ਨੇ ਇੱਥੇ ਖੂਹ ਦਾ ਰਿਪੇਅਰਿੰਗ ਕਰਾਈ ਸੀ, ਰੰਗ ਰੋਗਨ ਕਰਾਇਆ।
ਜੀ
ਇੱਕ ਉਹ ਆਪਣੇ ਮਾਤਾ ਫਾਦਰ ਦੀ ਯਾਦ ਦੇ ਵਿੱਚ ਬਣਾਇਆ ਸੀ, ਭਗਤ ਸਿੰਘ ਦੀ ਆਹ ਬਣਾਈ ਮੂਰਤੀ ਲਾਈ। ਇਹ ਸਾਰਾ ਪੈਸਾ ਉਹਨਾਂ ਨੇ ਉੱਥੋਂ ਬਾਹਰੋਂ ਭੇਜ ਕੇ ਸਾਡਾ ਪਾਰਕ ਦਾ ਮਾੜਾ ਮਾੜਾ ਦਿਖਣ ਲਾਤਾ ਸੀ। ਉਸ ਤੋਂ ਬਾਅਦ ਅਸੀਂ ਸਰਕਾਰਾਂ ਤੱਕ ਬਹੁਤ ਜ਼ੋਰ ਲਾਉਂਦੇ ਰਹੇ, ਚਾਹੇ ਕੋਈ ਵੀ ਆਈ, ਕਿਸੇ ਨੇ ਪਾਰਕ ਦੇ ਵਿੱਚ ਕੋਈ ਸਾਰ ਨਹੀਂ ਲਈ। ਇਹ ਵਿਚਾਲੇ ਵਿਚਾਲੇ ਟਰੈਕ ਬਣਿਆ ਹੋਇਆ ਸੀਗਾ, ਸਾਈਡ ਤੇ ਨਾਲ ਜਿਹੜਾ ਸੀ ਸਾਰਾ ਕੂੜਾ ਲੋਕ ਸੁੱਟ ਦਿੰਦੇ ਸੀ, ਕੋਈ ਖਾਲੀ ਜਗ੍ਹਾ ਵੇਖ ਕੇ ਸੁੱਟ ਦਿੰਦੇ। ਉਹਨੂੰ ਅਸੀਂ ਰੋਕਣ ਵਾਸਤੇ ਸਾਰੇ ਅਸੀਂ ਮੀਟਿੰਗ ਕੀਤੀ, ਰਾਜ ਪ੍ਰਧਾਨ ਦੀ ਪ੍ਰਧਾਨਗੀ ਹੇਠ ਇਹ ਪ੍ਰੋਗਰਾਮ ਬਣਾਇਆ। ਸਭ ਤੋਂ ਪਹਿਲਾਂ ਸਾਨੂੰ ਵੀਹ ਹਜ਼ਾਰ ਰੁਪਇਆ ਉਹਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ, ਇੱਥੇ ਮੁੰਡਾ ਬੰਬੇ ਵਾਲਾ ਦੀਪੂ ਹੈ, ਉਹਨੇ ਦਿੱਤਾ। ਉੱਥੋਂ ਸਾਨੂੰ ਉਤਸ਼ਾਹਤ ਹੋ ਗਿਆ, ਅਸੀਂ ਸਾਰਿਆਂ ਨੂੰ ਪ੍ਰੇਰਨਾ ਦਿੱਤੀ, ਸਭ ਨੇ ਆਪਣੇ ਵਿੱਤ ਮੁਤਾਬਕ ਸਾਨੂੰ ਯੋਗਦਾਨ ਦਿੱਤਾ। ਸਾਢੇ ਤਿੰਨ ਚਾਰ ਲੱਖ ਰੁਪਇਆ ਇਕੱਠਾ ਹੋ ਗਿਆ। ਅਸੀਂ ਨਾਲ ਨਾਲ ਸਾਰਾ ਟਰੈਕ ਬਣਾਤਾ, ਸਾਰੀ ਇਹਦੀ ਸਫਾਈ ਕਰਵਾਤੀ, ਜਿਹੜੀ ਕੰਧ ਬਾਹਰਲੀ ਡਿੱਗਣ ਵਾਲੀ ਸੀ ਉਹਦੀ ਰਿਪੇਅਰ ਹੋਈ। ਜੋ ਵੀ ਪਾਰਕ ਦੇ ਅੰਦਰ ਬਾਹਰ ਕੰਮ ਹੋਣ ਵਾਲਾ ਸੀ, ਅਬੋਰਾ ਸਾਹਿਬ ਨੇ ਸਾਨੂੰ ਇੱਥੇ ਆਰਓ ਲਾ ਕੇ ਤੇ ਆਪਦਾ ਮਾਤਾ ਪਿਤਾ ਦੀ ਯਾਦ ਵਿੱਚ ਆਹ ਲਾਇਆ ਹੋਇਆ ਪਾਣੀ ਦਾ, ਉਹ ਸਾਰਾ ਕੰਮ ਜਿਹੜਾ ਮਹੱਲਾ ਨਿਵਾਸੀਆਂ ਨੇ ਕਰਾਇਆ। ਜਿਹੜਾ ਸਾਡੇ ਜਿੰਮ ਲੱਗੀ ਵੀ ਆ, ਉਹ ਅਸੀਂ ਪਵਨ ਗੋਇਲ ਜੀ ਦਾ ਧੰਨਵਾਦ ਕਰਦੇ ਹਾਂ, ਜਦੋਂ ਯੋਜਨਾ ਬੋਰਡ ਦੇ ਚੇਅਰਮੈਨ ਬਣੇ ਉਹਨਾਂ ਨੇ ਸਾਨੂੰ ਦਿੱਤੀ ਸੀ। ਹੋਰ ਕੋਈ ਸਰਕਾਰ ਨੇ ਸਾਨੂੰ ਕੋਈ ਇੱਥੇ ਨਹੀਂ ਦਿੱਤੀ, ਚਾਹੇ ਅਸੀਂ ਕਮੇਟੀ ਨੂੰ ਵੀ ਕਿਹਾ। ਜਦੋਂ ਸਾਡਾ ਪਾਰਕ ਬਣ ਗਿਆ ਤਾਂ ਮੈਂ ਈਓ ਸਾਹਿਬ ਸੀ ਸਾਡੇ ਜਗਰਾਵਾਂ ਤੋਂ, ਉਹਨਾਂ ਨੂੰ ਇੱਥੇ ਬੁਲਾਇਆ ਸੀ। ਸਿਰਫ ਉਹਨਾਂ ਨੇ ਸਾਨੂੰ ਸੱਤ ਮੇਜ਼ ਖੁਸ਼ ਹੋ ਕੇ ਦਿੱਤੇ ਸੀ, ਪਾਰਕ ਨੇ ਕੰਮ ਕੀਤਾ, ਤੁਹਾਡੀ ਡਿਮਾਂਡ ਦੱਸੋ ਕੀ ਆ। ਮੰਨ ਕੇ ਸਾਨੂੰ ਪੰਦਰਾਂ ਵੀਹ ਮੇਜ਼ ਚਾਹੀਦੇ, ਜਿਹੜਾ ਨਾ ਕਿ ਲੇਡੀਜ਼ ਦੇ ਬੈਠਣ ਦਾ ਅੱਡ ਬਣਾ ਦਈਏ, ਜੋ ਲੇਡੀ ਸ਼ਾਮ ਨੂੰ ਇਕੱਠੀਆਂ ਹੋ ਕੇ ਬੈਠਦੀਆਂ, ਇੱਧਰ ਜੈਂਟਸ ਬੈਠਦੇ ਇੱਧਰ ਵੀ। ਉਹ ਸਾਨੂੰ ਉਹਨਾਂ ਨੇ ਸੱਤ ਟੇਬਲ ਪਹਿਲਾਂ ਦਿੱਤੇ, ਬਾਕੀ ਸਾਰੇ ਟੇਬਲ ਜਿਹੜੇ ਆ ਉਹ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਆਏ ਵੇ ਆ। ਕਿਸੇ ਨੇ ਦੋ ਦਿੱਤੇ ਆ, ਕਿਸੇ ਦੀ ਯਾਦ 'ਚ ਕੋਈ, ਕਿਸੇ ਨੇ ਆਪਦੀ ਖੁਸ਼ੀ ਬੱਚੇ ਦੇ ਜਨਮ ਦਿਨ ਦੇ ਵਿੱਚ। ਉਹ ਸਾਰੇ ਜਿੰਨੇ ਵੀ ਇਹ ਪੁਰਾਣੇ ਮੇਜ਼ ਲੱਗੇ ਆ ਜਾਂ ਨਵੇਂ ਲੱਗੇ ਆ, ਉਹ ਲੋਕਾਂ ਦੀ ਮਤਲਬ ਦੇਣ ਹੈ। ਇਹ ਪਾਰਕ ਜਿਹੜਾ ਹੈਗਾ ਲੋਕਾਂ ਨੇ ਆਪਣੇ ਆਪਦਾ ਆਲਾ ਦੁਆਲਾ ਸਾਫ਼ ਰੱਖਣ ਲਈ, ਆਪਦੇ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਇੱਥੇ ਸਾਰੇ ਮਹੱਲੇ ਦੀਆਂ ਲੇਡੀਜ਼, ਬਜ਼ੁਰਗ, ਬੱਚੇ ਸਭ ਨੂੰ ਖੇਡਣ ਆਉਂਦੇ ਆ, ਬਜ਼ੁਰਗ ਤਾਸ਼ ਖੇਡਦੇ ਆ, ਲੇਡੀਜ਼ ਬੈਠਦੀਆਂ, ਉਹਨਾਂ ਵਾਸਤੇ ਮਤਲਬ ਉਹਨਾਂ ਦੀ ਜਿਹੜੀ ਸਿਹਤਮੰਦ ਵਾਸਤੇ ਇਹ ਯੋਜਨਾ ਉਹਨਾਂ ਨੇ ਬਣਾਈ ਸਾਰੇ ਮਹੱਲੇ ਨੇ ਰਲ ਕੇ, ਔਰ ਉਹਦਾ ਫਾਇਦਾ ਸਾਡੇ ਮਹੱਲੇ ਨੂੰ, ਸਾਡੇ ਆਸ-ਪਾਸ ਦੇ ਇਲਾਕੇ ਸਾਰੇ ਵਾਰਡਾਂ ਨੂੰ ਹੋ ਰਿਹਾ। ਅਸੀਂ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਇਸ ਪਾਰਕ ਨੂੰ ਬਚਾਉਣ ਵਾਸਤੇ ਸਹਿਯੋਗ ਦਿੱਤਾ। ਹੋਰ ਕੋਈ ਸਾਨੂੰ ਕਿਸੇ ਸਰਕਾਰ ਦਾ ਕੋਈ ਸਹਿਯੋਗ ਨਹੀਂ ਆਇਆ। ਸਰਕਾਰ ਦਾ ਸਿਰਫ ਆਹ ਬੋਰਡ ਸਹਿਯੋਗ ਹੈਗਾ ਜਿਹੜਾ ਲੱਗਾ ਹੋਇਆ ਇੱਥੇ ਭਗਵੰਤ ਮਾਨ ਦਾ। ਇਹ ਤੋਂ ਪਹਿਲਾਂ ਲੋਹੇ ਦਾ ਬੋਰਡ ਲਾ ਕੇ ਸੀ, ਵੀਹਾਂ ਦਿਨਾਂ ਬਾਅਦ ਉਹ ਪੱਟ ਕੇ ਲੈ ਕੇ ਤੇ ਸਟੀਲ ਦਾ ਲਾ ਗਏ। ਉਹ ਸਾਨੂੰ ਨਹੀਂ ਪਤਾ ਕੀ ਕਾਰਨ ਹੋਇਆ ਵੀ ਪਹਿਲਾਂ ਕਿਉਂ ਪੱਟਿਆ ਗਿਆ ਤੇ ਇਹ ਨਵਾਂ ਲਾਤਾ। ਹੋਰ ਕੋਈ ਇੱਥੇ ਸਹਿਯੋਗ ਨਹੀਂ। ਬਹੁਤ ਵਾਰ ਬੇਨਤੀਆਂ ਕਰ ਚੁੱਕੇ ਹਾਂ, ਨਹੀਂ ਸੁਣਵਾਈ ਹੋਈ ਤਾਂ ਅਸੀਂ ਇੱਕ ਮਹੱਲੇ ਦੀ ਟੀਮ ਬਣਾਈ ਵੀ ਆ ਰਾਜ ਪ੍ਰਧਾਨ ਦੀ ਪ੍ਰਧਾਨਗੀ ਹੇਠ। ਜਦੋਂ ਵੀ ਕੋਈ ਲੋੜ ਹੁੰਦੀ ਹੈ ਸਾਨੂੰ ਕਹਿੰਦੇ, ਜਿੰਨਾ ਅਸੀਂ ਸਹਿਯੋਗ ਕਰ ਸਕਦੇ ਹਾਂ ਕਰਦੇ। ਹੁਣ ਵੀ ਜੇ ਲੋੜ ਪੈਂਦੀ ਹੈ ਮਜ਼ਦੂਰ ਰੱਖਦੇ ਆ, ਉਹ ਸਾਰਾ ਪੈਸਾ ਅਸੀਂ ਆਪ ਇਕੱਠਾ ਕਰਦੇ ਹਾਂ। ਪਹਿਲਾਂ ਅਸੀਂ ਮਾਲੀ ਵੀ ਰੱਖ ਲਿਆ ਸੀ, ਪਰ ਉਦੋਂ ਬਾਅਦ ਜਦੋਂ ਅਸੀਂ ਪਾਰਕ ਉਹਨਾਂ ਨੂੰ ਕਿਹਾ, ਈਓ ਸਾਹਿਬ ਨੇ ਸਾਨੂੰ ਹਫ਼ਤੇ 'ਚ ਇੱਕ ਦਿਨ ਦੋ ਦਿਨ ਮਾਲੀ ਭੇਜ ਦਿੰਦੇ ਆ। ਸਫਾਈ ਵਾਲੇ ਜਿਹੜਾ ਸਾਡਾ ਮੇਟ ਆ ਉਹਨੂੰ ਕਿਹਾ ਹੋਇਆ, ਉਹ ਸਾਡਾ ਦੋ ਦਿਨ ਪਾਰਕ ਵੀ ਸਾਫ਼ ਕਰਾ ਦਿੰਦਾ। ਉਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹ ਬੰਦੇ ਜਿਹੜੇ ਭੇਜਦੇ ਆ। ਹੋਰ ਕੋਈ ਸਾਨੂੰ ਪਾਰਕ ਨੂੰ ਸਹਿਯੋਗ ਨਹੀਂ ਆ। ਜੇ ਉਹ ਸਾਨੂੰ ਦੇਣ ਤਾਂ ਇੱਥੇ ਇੱਕ ਸ਼ੈੱਡ ਬਣ ਜੇ, ਤਾਂ ਜੋ ਆਸ-ਪਾਸ ਜਿਹੜੇ ਮਿਡਲ ਲੋਕ ਰਹਿੰਦੇ ਨੇ ਜਾਂ ਮੱਧ ਮੱਧ ਵਰਗੀ ਤੇ ਮਤਲਬ ਐਸ ਸੀ ਬੀ ਪਰਿਵਾਰ ਨੇ, ਡਾਊਨ ਪਰਿਵਾਰ ਬਹੁਤ ਨੇ, ਉਹਨਾਂ ਨੂੰ ਕੋਈ ਦੁੱਖ ਸੁੱਖ, ਵਿਆਹ ਸ਼ਾਦੀ ਕਰਨਾ ਹੋਵੇ, ਉਹ ਕਰ ਸਕਦੇ ਆ। ਆ ਜਿਹੜਾ ਹਾਲ ਆ, ਇਹ ਸਾਡੇ ਮਾਸਟਰਾਂ ਨੂੰ ਦਿੱਤਾ ਹੋਇਆ ਜਿਹੜੇ ਰਿਟਾਇਰ ਨੇ, ਉਹਨਾਂ ਨੇ ਵਧੀਆ ਬਣਾਇਆ ਹੋਇਆ ਤੇ ਕੁਰਸੀਆਂ ਕਰਸੀਆਂ। ਹੁਣ ਵੀ ਸਾਨੂੰ ਜੇ ਕੋਈ ਕਿਸੇ ਪਰਿਵਾਰ ਦੀ ਲੋੜ ਪੈਂਦੀ ਹੈ, ਹਾਲ ਅਸੀਂ ਇੱਥੇ ਖੋਲ੍ਹ ਕੇ ਉਹਨਾਂ ਦਾ ਫੰਕਸ਼ਨ ਛੋਟਾ ਮੋਟਾ ਫ੍ਰੀ ਫੰਡ 'ਚ ਹੋ ਜਾਂਦਾ, ਉਹਦਾ ਬੈਨੀਫਿਟ ਮਿਲੂਗਾ। ਜੇ ਇੱਥੇ ਸ਼ੈੱਡ ਪੈ ਜਾਊਗਾ ਤਾਂ ਇੱਥੇ ਕਿਸੇ ਦੇ ਦੁੱਖ ਦੇ ਸੁੱਖ ਦੇ ਕੰਮ ਹੋ ਜਾ ਕਰਨਗੇ, ਸਟੇਜ ਬਣੀ ਵੀ ਹੈ, ਸਾਰਾ ਪ੍ਰੋਗਰਾਮ ਜਿਹੜਾ ਅਗਲੇ ਦਾ ਮੁਫਤ 'ਚ ਹੋ ਜਾ ਕਰੂਗਾ, ਇਹ ਫਾਇਦਾ ਹੋ ਜਾਊਗਾ।
ਜੇ ਆਪਾਂ ਇੱਕ ਗੱਲ ਕਰੀਏ ਵੀ ਜਿਵੇਂ ਆਪਾਂ ਕਹਿ ਦਈਏ ਤੁਸੀਂ ਕਾਂਗਰਸ ਤੋਂ ਨੇ ਤੇ ਇੱਥੇ ਜਿਹੜਾ ਹੈਗਾ ਬੋਲਬਾਲਾ ਜਿਹੜਾ ਆਮ ਆਦਮੀ ਪਾਰਟੀ ਦਾ, ਕਿਉਂਕਿ ਉਹ ਸੱਤਾ 'ਚ ਹੈ, ਆਮ ਆਦਮੀ ਪਾਰਟੀ ਦਾ ਆਪਾਂ ਕਹਿ ਦਈਏ ਵੱਡੇ ਵੱਡੇ ਦਾਅਵੇ ਕਰਦੀ ਪਈ ਆ, ਜੋ ਆਪਣੇ ਸਪੀਕਰ ਸਾਹਿਬ ਨੇ ਪੰਜਾਬ ਵਿਧਾਨ ਸਭਾ ਦੇ ਨਾਲ ਇੱਥੋਂ ਦੇ ਪਹਿਲਾਂ ਵਿਧਾਇਕ ਨੇ ਕੋਟਕਪੂਰਾ ਦੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜੋ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਜੀ ਦੇ ਪੋਤਰੇ ਨੇ, ਉਹਨਾਂ ਦੇ ਪਰਿਵਾਰ ਚੋਂ ਨੇ, ਉਹ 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 ਕਿਸ ਤਰ੍ਹਾਂ ਦੇਖਦੇ ਨੇ, ਮਤਲਬ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹਨਾਂ ਦਾ ਸ਼ਹਿਰ ਦੇ ਵਿੱਚ ਵੀ ਕੋਈ ਸਹਿਯੋਗ ਨਹੀਂ ਹੈ। ਪਾਰਕ ਨੂੰ ਤਾਂ ਕੀ ਮਿਲਣਾ ਉਹਨਾਂ ਦਾ ਧਿਆਨ ਤਾਂ ਸਿਰਫ ਗੱਡੀਆਂ ਦੇ ਵਿੱਚ ਘੁੰਮਣ ਦਾ ਹੈ, ਫੋਰਸ ਨਾਲ ਲੈ ਕੇ ਪਿੰਡਾਂ ਚਲੇ ਗਏ, ਉਹ ਚਲੇ ਗਏ, ਵਿਆਹ ਸ਼ਾਦੀਆਂ ਦੇ ਉੱਤੇ ਦਿਖਾਵਾ ਕਰਨਾ ਹੀ ਹੈ।
ਜੀ,
ਕੰਮ ਮੰਨੀ ਉਹਨਾਂ ਦਾ ਸ਼ਹਿਰ ਦੇ ਵਿਕਾਸ ਵਾਸਤੇ ਜਾਂ ਪਾਰਕਾਂ ਦੇ ਵਿਕਾਸ ਵਾਸਤੇ ਕੋਈ ਧਿਆਨ ਨਹੀਂ ਹੈ ਵੀ ਸ਼ਹਿਰ ਦਾ ਕੀ ਹਾਲ ਹੈ ਕੀ ਨਹੀਂ। ਜੋ ਇੱਥੇ ਪਾਣੀ ਦੇ, ਚਲੋ ਪੁਰਾਣੀ ਦੀ ਇਹ ਨਹੀਂ ਕਹਿੰਦੇ ਵੀ ਉਹਨਾਂ ਦੇ ਕਾਰਨ ਸਮੱਸਿਆ ਸਮੱਸਿਆ ਪੁਰਾਣੀ ਹੈ, ਇਹਦਾ ਸਿਸਟਮ ਜਿਹੜਾ ਲਿਫਟ ਕਰਕੇ ਜਾਂਦਾ, ਸਾਡੇ ਫਰੰਟ ਤੇ ਪਾਣੀ ਖੜਦਾ ਉਹ ਏਰੀਆ ਦੇ ਵਿੱਚ। ਹੁਣ ਇਹਨਾਂ ਨੇ ਕਿਹਾ ਸੀ ਅਕਤੂਬਰ 'ਚ ਸਾਡੀ ਪਾਈਪਲਾਈਨ ਸ਼ੁਰੂ ਹੋ ਜਾਊਗੀ, ਬੜੇ ਦਾਅਵੇ ਕੀਤੇ, ਅਸੀਂ ਅਠਾਰਾਂ ਕਰੋੜ ਦਾ ਉਹ ਕਰਤਾ ਟੈਂਡਰ, ਪਰ ਉਹ ਹਾਲੇ ਕੋਈ ਨਜ਼ਰ ਨਹੀਂ ਆ ਰਿਹਾ ਵੀ ਕਿਤੇ ਕੋਈ ਟੈਂਡਰ ਹੋ ਗਿਆ ਜਾਂ ਵਰਕ ਆਰਡਰ ਹੋ ਗਿਆ, ਕੁਛ ਹੋ ਗਿਆ। ਉਹ ਜਿਉਂ ਦੀ ਤਿਉਂ ਸਮੱਸਿਆ ਬਣੀ ਵੀ ਹੈ। ਸਭ ਤੋਂ ਵੱਡੀ ਸਮੱਸਿਆ, ਉਹਨੂੰ ਹੱਲ ਕਰਾਉਣ ਤਾਂ ਲੋਕ ਆਪੇ ਇਹਨਾਂ ਨਾਲ ਜੁੜ ਜਾਣਗੇ, ਪਰ ਉਹਨਾਂ ਦਾ ਕੋਈ ਸ਼ਹਿਰ ਦੇ ਕਿਸੇ ਕੰਮ ਵਾਸਤੇ ਕੋਈ ਧਿਆਨ ਨਹੀਂ। ਜਦੋਂ ਮਾੜੀ ਜਿਹੀ ਬਾਰਿਸ਼ ਆਉਂਦੀ ਹੈ ਤਾਂ ਸਾਰਾ ਸ਼ਹਿਰ ਪਾਣੀ ਨਾਲ ਭਰ ਜਾਂਦਾ। ਇਹ ਉਹੀ ਸਪੀਕਰ ਹੈ ਜਿਹੜਾ ਸੜਕਾਂ ਤੇ ਲੰਬਾ ਪੈ ਜਾਂਦਾ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ, ਮਾੜਾ ਮੋਟਾ ਪਾਣੀ ਖੜਦਾ ਸੀ ਤਾਂ ਤੁਹਾਨੂੰ ਪਤਾ ਸੜਕਾਂ ਤੇ ਲੰਬਾ ਪੈ ਜਾਂਦਾ ਸੀ। ਅੱਜ ਇਹ ਜਦੋਂ ਪਾਣੀ ਆ ਜਾਂਦਾ ਸ਼ਹਿਰ ਵਿੱਚ, ਇਹ ਛੱਡ ਕੇ ਚੰਡੀਗੜ੍ਹ ਚਲਾ ਜਾਂਦਾ, ਇਹਦਾ ਕੋਈ ਸ਼ਹਿਰ ਵੱਲ ਕੋਈ ਧਿਆਨ ਨਹੀਂ।
ਇਹ ਸ਼ਹਿਰ ਦੇ ਜਿਹੜਾ ਪਾਣੀ ਦੇ ਹੱਲ ਨੂੰ ਲੈ ਕੇ ਇਹਨਾਂ ਨੇ ਇੱਕ ਟਰੀਟਮੈਂਟ ਪਲਾਂਟ ਦੀ ਵੀ ਗੱਲ ਕੀਤੀ ਸੀ, ਟਰੀਟਮੈਂਟ ਦਾ ਵੀ ਲਾਇਆ ਸੀ।
ਨਹੀਂ, ਉਹ ਜਿਹੜਾ ਨਵਜੋਤ ਸਿੱਧੂ ਜੀ ਸਾਨੂੰ ਪੈਸੇ ਦੇ ਗਏ ਸੀ ਇੱਕ ਸੌ ਕਿੰਨੇ ਕਰੋੜ ਰੁਪਈਆ, ਉਹਦੇ ਨਾਲ ਸਾਰੇ ਕੰਮ ਦੋ ਟਰੀਟਮੈਂਟ ਚੱਲੇ ਸੀ, ਪਰ ਟਰੀਟਮੈਂਟ ਦਾ ਪ੍ਰੋਗਰਾਮ ਉੱਥੇ ਕੋਈ ਰੇਹ ਰੂਹ ਨਹੀਂ ਬਣਦੀ। ਉਵੇਂ ਪਾਣੀ ਜਿਵੇਂ ਪਹਿਲਾਂ ਅਸੀਂ ਲਿਫਟ ਕਰਦੇ ਸੀ ਉਵੇਂ ਹੀ ਲਿਫਟ ਹੋ ਰਿਹਾ ਉੱਥੋਂ ਪਾਣੀ। ਉਹ ਵੀ ਕੁਛ ਇੱਕ ਦੋ ਚੌਧਰ ਬੰਦੇ ਉੱਥੇ ਜਾ ਕੇ ਕਦੇ ਚਲਾ ਦਿੰਦੇ, ਕਦੇ ਬੰਦ ਕਰ ਦਿੰਦੇ ਆ, ਉਹ ਗਲਤ ਹੈ। ਇਹ ਚੌਵੀ ਘੰਟੇ ਚੱਲਣੀ ਚਾਹੀਦੀ, ਹੋਟਲ ਲਾਈਨ ਉਹਦੇ ਨਾਲ ਕਨੈਕਸ਼ਨ ਹੋਣਾ ਚਾਹੀਦਾ, ਜਨਰੇਟਰ ਦਾ ਇੰਤਜ਼ਾਮ ਹੋਵੇ, ਤਾਂ ਜੋ ਬਾਰਿਸ਼ ਦੇ ਦਿਨ ਵਿੱਚ ਕੀ ਹੁੰਦਾ, ਇੱਕੋ ਜਿਹੜਾ ਡਿਸਪੋ ਜਾਂਦਾ ਹੈਗਾ ਨਹਿਰ 'ਚ, ਉਹਦੇ ਪਾਣੀ ਜਾਂਦਾ ਸੂਏ 'ਚ, ਉਹ ਡਿਸਮੈਂਟਲ ਹੋ ਚੁੱਕਿਆ, ਢਾਹ ਚੁੱਕਿਆ। ਉਹ ਉਦੋਂ ਉਹ ਜਦੋਂ ਵੀ ਜਦੋਂ ਪਾਣੀ ਤੇਜ਼ ਥੋੜ੍ਹਾ ਛੱਡਦੇ ਆ ਉਹ ਢਹਿ ਜਾਂਦਾ, ਉਹ ਖੇਤਾਂ ਵਿੱਚ ਪਾਣੀ ਚਲਾ ਜਾਂਦਾ, ਉਹ ਜ਼ਿਮੀਂਦਾਰ ਰੌਲਾ ਪਾਉਂਦੇ ਆ ਵੀ ਸਾਡੀ ਫਸਲ ਡੁੱਬਦੀ ਹੈ। ਇਸ ਕਰਕੇ ਉਹਦੇ ਵਿੱਚ ਉਸ ਹਿਸਾਬ ਨਾਲ ਇੱਕ ਮੋਟਰ ਹੀ ਚੱਲਦੀ ਹੈ, ਤਿੰਨ ਮੋਟਰਾਂ ਦਾ ਉੱਥੇ ਇੰਤਜ਼ਾਮ ਹੈ। ਜੇ ਉਹਨੂੰ ਵਧੀਆ ਢੰਗ ਨਾਲ ਥੋੜ੍ਹਾ ਜਿਵੇਂ ਸਤਾਈ ਸਾਢੇ ਸਤਾਈ ਫੁੱਟ ਸਾਡੀ ਜਗ੍ਹਾ ਉੱਥੇ ਸਿਰ ਸੇਮ ਨਾਲੇ ਤੱਕ, ਜੇ ਉਹਨੂੰ ਥੋੜ੍ਹਾ ਚੌੜਾ ਕਰਕੇ ਘੱਟੋ ਘੱਟ ਅੱਠ ਦਸ ਫੁੱਟ ਚੌੜੀ ਹੈ, ਚਾਰ ਫੁੱਟ ਦੀ ਆ ਉਹ, ਅੱਠ ਦਸ ਫੁੱਟ ਚੌੜੀ ਕਰਕੇ ਪੱਕੀ ਬਣਾ ਕੇ ਦੋ ਤਿੰਨ ਫੁੱਟ ਉੱਚੀ ਹੋਰ ਕਰ ਦੇਣ, ਭਲਾ ਤਿੰਨ ਦੀਆਂ ਪੰਜ ਮੋਟਰਾਂ ਉਹਦੇ ਛੱਡ ਦੇਣ, ਤਾਂ ਸ਼ਹਿਰ ਦਾ ਪਾਣੀ ਨਿਕਲ ਸਕਦਾ। ਹੁਣ ਇਹਨਾਂ ਨੇ ਨਵੀਂ ਸਕੀਮ ਬਣਾਈ ਹੈ ਪਾਈਪਲਾਈਨ ਨਾਲ, ਉਹ ਦੇਖੋ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ। ਉਹਦੇ ਵਿੱਚ ਇਹ ਕਹਿੰਦੇ ਵੀ ਟੈਂਡਰ ਹੋ ਗਿਆ, ਵਰਕ ਆਰਡਰ ਹੋ ਗਿਆ, ਪਰ ਹਾਲੇ ਕੋਈ ਉੱਥੇ ਨਜ਼ਰ ਨਹੀਂ ਆ ਰਿਹਾ। ਪਹਿਲਾਂ ਦੋ ਕਰੋੜ ਰੁਪਇਆ ਟੀਟ ਕਰਕੇ ਪਾਣੀ ਪਾਉਣ ਦੀ ਜਿਹੜੀ ਪਾਈਪ ਪਾਈ ਸੀ, ਉਹ ਵੀ ਇਹ ਸਰਕਾਰ ਨੇ ਪਾਈ ਸੀ, ਆਪ ਹੀ ਲਿਆ ਕੇ ਆਪਦਾ ਹੀ ਟੈਂਡਰ ਲਾਇਆ ਸੀ ਇਹਨਾਂ ਨੇ, ਸਪੀਕਰ ਸਾਹਿਬ ਨੇ, ਉਹ ਕਿੱਥੇ ਆ ਕਿੱਥੇ ਨਹੀਂ। ਦੋ ਕਰੋੜ ਦਾ ਪ੍ਰੋਜੈਕਟ ਉਹ ਵੀ ਖਤਮ ਹੋ ਚੁੱਕਿਆ।
ਜੀ, ਅੰਡਰਗਰਾਉਂਡ ਪਾਈਪ ਦੀ ਜਿਹੜਾ ਹੈਗਾ ਉਹ ਨਿਕਾਸੀ ਦੀ ਆਪਾਂ ਗੱਲ ਕਰੀਏ, ਉਹ ਤਾਂ ਚਲੋ ਬਾਅਦ ਦਾ ਪ੍ਰੋਜੈਕਟ, ਨਵਾਂ ਨਵਾਂ ਪ੍ਰੋਜੈਕਟ ਲੱਗਿਆ, ਨਵਾਂ ਨਵਾਂ ਚਾਅ ਹੁੰਦਾ ਹਰੇਕ ਨੂੰ ਕੰਮ ਕਰਨ ਦਾ, ਚਲੋ ਲੱਗੇ ਪਏ ਨੇ। ਪਰ ਜੇਕਰ ਆਪਾਂ ਗੱਲ ਕਰੀਏ ਪਾਣੀ ਦੀ ਨਿਕਾਸੀ ਨੂੰ ਲੈ ਕੇ, ਇੱਥੇ ਕੋਟਕਪੂਰਾ ਵਿੱਚ ਛੱਪੜ ਵੀ ਸੀਗੇ, ਕੁਝ ਛੱਪੜ ਜਿਹੜਾ ਹੈਗਾ ਨਗਰ ਕੌਂਸਲ ਨੇ ਵੇਚ ਵੀ ਦਿੱਤੇ, ਕੁਝ ਛੱਪੜ ਦੇ ਹਿੱਸੇ ਵਿੱਚ ਜਗ੍ਹਾ ਤੇ ਦੁਕਾਨਾਂ ਵੀ ਬਣ ਗਈਆਂ। ਪਰ ਆਪਾਂ ਕਹਿ ਦਈਏ ਵੀ ਉਹ ਕਿਤੇ ਨਾ ਕਿਤੇ ਇੱਕ ਅਹਿਮ ਰੋਲ ਅਦਾ ਕਰਦੇ ਸੀ ਪਾਣੀ ਦੀ ਨਿਕਾਸੀ ਨੂੰ ਲੈ ਕੇ, ਵੀ ਪਾਣੀ ਦੀ ਨਿਕਾਸੀ ਮਿੰਟਾਂ 'ਚ ਹੋ ਜਾਂਦੀ ਸੀ। ਪਰ ਉਹ ਅੱਜ ਛੱਪੜ ਜਿਹੜਾ ਹੈਗਾ ਵੀ ਭਰ ਗਿਆ, ਆਪਾਂ ਕਹਿ ਦਈਏ ਜਗ੍ਹਾ ਰੋਕੀ ਗਈ ਜਾਂ ਮਤਲਬ ਕਬਜ਼ੇ ਉਹ ਦਿੱਤੇ ਗਏ ਨਗਰ ਕੌਂਸਲ ਨੇ, ਹੋਰ ਕਾਫੀ ਗੱਲਾਂ ਆਪਾਂ ਨਹੀਂ ਚਲੋ ਨਾ ਲੈਣਾ ਚਾਹੁੰਦੇ, ਵੀ ਉਹ ਜਿਹੜਾ ਖਤਮ ਹੋਇਆ ਉਹ ਚੀਜ਼ ਕਰਕੇ ਵੀ ਕਹਿੰਦੇ
ਉਹਦਾ ਵੀ ਬਹੁਤ ਨੁਕਸਾਨ ਹੈ। ਇੱਕ ਛੱਪੜ ਨਹੀਂ ਸੀਗਾ, ਫਰਮਾਨ ਵਾਲੇ ਡੇਰੇ ਵਾਲਾ ਛੱਪੜ ਸੀ, ਇਹ ਪਾਣੀ ਇੱਧਰ ਸਮਾ ਜਾਂਦਾ ਸੀ। ਇੱਕ ਸੀਤਾਰਾਮ ਵਾਲਾ ਉੱਥੇ ਛੱਪੜ ਸੀ, ਉੱਥੇ ਉਹ ਇਸ ਇਲਾਕੇ ਦਾ ਪਾਣੀ ਛਪਾ ਜਾਂ ਸਮਾ ਜਾਂਦਾ ਸੀ। ਇੱਕ ਛੱਪੜ ਇੱਥੇ ਜੈਤੋ ਰੋਡ ਤੋਂ ਬੈਕ ਸਾਈਡ ਤੇ ਸੀ, ਉੱਥੇ ਸਮਾ। ਸਾਡਾ ਜਿਹੜਾ ਇਲਾਕੇ ਦਾ ਪਾਣੀ ਸੀ ਸਾਰਾ ਡੇਰੇ ਦੇ ਨਾਲ ਜਿਹੜਾ ਸੀ, ਜਿਹੜਾ ਨਗਰ ਕੌਂਸਲ ਨੇ ਦੁਕਾਨਾਂ ਵੇਚੀਆਂ ਵਿਚਾਲੇ ਵਾਲੀ ਜਗ੍ਹਾ, ਜੀਵਨ ਸਿੰਘ ਨਗਰ, ਇੱਕ ਪਰਾਂ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਤੇ ਵਿੱਚ ਉੱਥੇ ਲੋਕਾਂ ਨੇ ਕਬਜ਼ਾ ਕਰ ਲਿਆ।
ਹਾਂ, ਬਾਬਾ ਜੀਵਨ ਸਿੰਘ ਨਗਰ,
ਜਦੋਂ ਕੋਈ ਕਮੇਟੀ ਢਾਣ ਜਾਂਦੀ ਸੀ ਤਾਂ ਉਹ ਕਹਿੰਦੇ ਤੁਹਾਡੀ ਇਹ ਜਗ੍ਹਾ ਨਹੀਂ, ਸਾਨੂੰ ਐਸਡੀਐਮ ਵੀ ਜਵਾਬ ਦਿੰਦਾ ਵੀ ਤੁਹਾਡਾ ਇਹਦੇ 'ਚ ਕੋਈ ਰੋਲ ਨਹੀਂ। ਨਾ ਕੋਈ ਪੰਜਾਬ ਸਰਕਾਰ ਨੇ, ਨਾ ਇੰਪਰੂਵਮੈਂਟ ਟਰਸਟ ਨੇ, ਨਾ ਹੀ ਐਸਡੀਐਮ ਨੇ, ਨਾ ਡੀਸੀ ਨੇ ਉਹਦੀ ਸਾਰ ਲਈ। ਜੇਕਰ ਉਹ ਹੀ ਛੱਪੜ ਹੋਂਦ 'ਚ ਰਹਿੰਦਾ ਤਾਂ ਵੀ ਸਾਰੇ ਸ਼ਹਿਰ ਦੀ ਸਮੱਸਿਆ ਹੱਲ ਹੋ ਸਕਦੀ ਸੀ। ਇੱਕ ਵਾਰੀ ਬਾਰਿਸ਼ ਦਾ ਪਾਣੀ ਉਹਦੇ 'ਚ ਜਾ ਵੜਦਾ ਸੀ, ਉੱਥੋਂ ਸਿੱਧਾ ਚੱਕ ਕੇ ਸੀਵਰ 'ਚ ਪਾਇਆ ਜਾਂਦਾ ਸੀ, ਉਹ ਲਿਫਟ ਕਰਕੇ ਅਸੀਂ ਸ਼ਹਿਰ ਤੋਂ ਪਾਣੀ ਸੇਮ ਨਾਲੇ 'ਚ ਬਾਹਰ ਸੁੱਟ ਦਿੰਦੇ ਸੀ, ਉਹ ਬਚਾਅ ਹੋ ਜਾਂਦਾ ਸੀ। ਲੇਕਿਨ ਉਹਤੇ ਵੀ ਕਮੇਟੀ ਨੂੰ ਜਗ੍ਹਾ ਦੇਤੀ ਵੀ ਤੁਸੀਂ ਇੱਥੇ ਕੂੜਾ ਸੁੱਟੋ। ਜਿਹੜਾ ਮੁਕਤਸਰ ਰੋਡ ਤੇ ਸਾਡਾ ਡੰਪ ਸੀ ਉਹ ਸਰਕਾਰ ਨੇ ਬੰਦ ਕਰਾਤਾ, ਟ੍ਰਿਬਿਊਨਲ ਨੇ ਜਿਹੜੇ ਬਣਿਆ ਹੋਇਆ ਸੀਗਾ ਵੀ ਉੱਥੇ ਆਮ ਲੋਕ ਵਸੋਂ ਹੋਊਗੀ। ਸਾਨੂੰ ਕਮੇਟੀ ਨੂੰ ਜਗ੍ਹਾ ਕੋਈ ਵੀ ਜਗ੍ਹਾ ਨਹੀਂ ਦੇ ਰਿਹਾ ਜਿੱਥੇ ਚਾਰ ਪੰਜ ਕਿੱਲੇ ਹੁਣ ਜੇ ਕਿਸੇ ਕਿਤੇ ਲੈਂਦੇ ਆ ਤਾਂ ਉੱਥੇ ਪਿੰਡਾਂ ਵਾਲੇ ਆ ਕੇ ਖੜ ਜਾਂਦੇ ਆ ਵੀ ਇੱਥੇ ਸਾਨੂੰ ਅਸੀਂ ਡੰਪ ਨਹੀਂ ਬਣਨ ਦੇਣਾ। ਜਿੰਨੀ ਦੇਰ ਤੱਕ ਇਹ ਡੰਪ ਦੀ ਸਮੱਸਿਆ ਹੱਲ ਨਹੀਂ ਹੁੰਦੀ ਔਰ ਛੱਪੜ ਖਾਲੀ ਨਹੀਂ ਹੁੰਦਾ, ਇਹ ਸਮੱਸਿਆ ਜਿਉਂ ਦੀ ਤਿਉਂ ਬਣੀ ਰਹੂਗੀ, ਜਿੰਨੀਆਂ ਮਰਜ਼ੀ ਪਾਈਪਲਾਈਨਾਂ ਪਾ ਲੈਣ, ਜੋ ਮਰਜ਼ੀ ਕਰ ਲੈਣ।
ਨਹੀਂ, ਇਹ ਇਹਦਾ ਹੱਲ ਕੌਣ ਕਰੂਗਾ ਫਿਰ ਆਖਰ?
ਇਹ ਹੱਲ ਜਿਹੜਾ ਸਟਾਰਟਿੰਗ ਤੋਂ ਕੰਮ ਹੋਇਆ ਸੀਗਾ ਉਹ ਇੱਕ ਗਲਤ ਬਣਿਆ ਸੀ। ਹਮੇਸ਼ਾ ਪਾਣੀ ਜਿਹੜਾ ਛਿਪ ਦੇ ਵੱਲ ਨੂੰ ਜਾਂਦਾ, ਡਰੇਨ ਨੂੰ ਜਾਣਾ ਚਾਹੀਦਾ ਸੀ। ਜਿਹੜਾ ਇੱਥੋਂ ਮੁਕਤਸਰ ਰੋਡ ਤੇ ਡਰੇਨ ਬਣੀ ਹੈ, ਜੇ ਅੰਡਰਗਰਾਉਂਡ ਇੱਥੋਂ ਪਾਈਪਾਂ ਪੁਰਾਣੇ ਸ਼ਹਿਰ ਤੋਂ ਲੈ ਕੇ ਅੰਡਰਗਰਾਉਂਡ ਜੇ ਡਰੇਨ ਤੱਕ ਪਾਈਪਾਂ ਪੈ ਜਾਣ ਤਾਂ ਕੋਈ ਮੱਲਾ ਮਸਲਾ ਹੱਲ ਹੋ ਸਕਦਾ। ਜਦੋਂ ਤੱਕ ਅਸੀਂ ਲਿਫਟ ਕਰਕੇ ਪਾਣੀ ਸੁੱਟਾਂਗੇ ਉੱਚਾ ਤੇ ਉਹ ਤਾਂ ਫਿਰ ਜਿੰਨਾ ਕੁ ਪਾਣੀ ਮੋਟਰਾਂ ਚੱਕਣਗੀਆਂ ਉਨਾ ਕੁ ਜਾਊਗਾ। ਬਾਰਿਸ਼ ਕਈ ਵਾਰੀ ਬੇਲਿਮਟ ਪੈ ਜਾਂਦੀ ਹੈ, ਇਸ ਕਰਕੇ ਉਹ ਕੰਟਰੋਲ ਨਹੀਂ ਹੁੰਦਾ, ਤਾਂ ਸਾਰੀ ਸਾਰਾ ਸ਼ਹਿਰ ਭਰ ਜਾਂਦਾ, ਬੱਤੀਆਂ ਵਾਲੇ ਚੌਂਕ ਤੱਕ ਚਲਾ ਜਾਂਦਾ। ਜੈਤੋ ਰੋਡ ਤੇ ਵੀ ਬੜੀ ਸਮੱਸਿਆ ਆ ਜਾਂਦੀ ਹੈ, ਹਰ ਗਲੀ ਮੁਹੱਲੇ 'ਚ ਪਾਣੀ ਆ ਜਾਂਦਾ। ਹੀਰਾ ਸਿੰਘ ਨਗਰ, ਪ੍ਰਤਾਪ ਸਿੰਘ ਨਗਰ, ਅੱਜ ਵੀ ਜਾਓਗੇ ਤੁਸੀਂ ਪ੍ਰਤਾਪ ਸਿੰਘ ਨਗਰ ਦੇ ਵਿੱਚ ਤੁਸੀਂ ਦੇਖੋਗੇ ਜਦੋਂ ਮੇਨ ਜਿਹੜੀ ਐਂਟਰੀਆਂ ਛੋਟੀਆਂ ਛੋਟੀਆਂ ਜਾਂ ਇੱਧਰ ਦੀ ਉਹ ਗਲੀਆਂ ਦੇ ਵਿੱਚ ਪਾਣੀ ਨਾਲੀਆਂ ਦੇ ਨਾਲ ਨਾਲ ਖੜਾ, ਉੱਥੋਂ ਲੰਘਣਾ ਦੁੱਭਰ ਹੋਇਆ ਹੋਇਆ ਲੋਕਾਂ ਦਾ। ਸਾਰੇ ਸ਼ਹਿਰ 'ਚ ਬੁਰਾ ਹਾਲ ਹੈ, ਇਹਦੀ ਸਮੱਸਿਆ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਜਿਹੜਾ ਹੁਣ ਸਿਸਟਮ ਅਠਾਰਾਂ ਕਰੋੜ ਰੁਪਏ ਦਾ ਕਹੀ ਜਾਂਦੇ ਆ, ਜੇ ਉਹ ਪਾਈਪਲਾਈਨ ਵੀ ਕਾਮਯਾਬ ਨਾ ਹੋਈ ਤਾਂ ਇਹ ਸ਼ਹਿਰ ਇੱਕ ਨਰਕ ਸ਼ਹਿਰ ਬਣ ਕੇ ਰਹਿ ਜਾਊਗਾ।
ਜੀ ਜੀ ਬਿਲਕੁਲ, ਬਹੁਤ ਵਧੀਆ ਗੱਲ ਕਹੀ ਹੈ ਇਹਨਾਂ ਨੇ। ਇਹ ਪ੍ਰਦੀਪ ਕੁੱਕੀ ਚੋਪੜਾ ਜੀ ਨੇ, ਇਹਨਾਂ ਨੇ ਇੱਕ ਗੱਲ ਕਹੀ ਜਿਹੜਾ ਸ਼ੁਰੂਆਤ 'ਚ ਵੀ ਇਹ ਕਹਿੰਦੇ ਵੀ ਮੈਂ ਨਹੀਂ ਮਤਲਬ ਕੌਂਸਲਰ, ਮੇਰੀ ਵਾਈਫ ਨੇ। ਪਰ ਆਪਾਂ ਇੱਕ ਗੱਲ ਕਹਿ ਦਈਏ ਵੀ ਜਿਵੇਂ ਕਹਿੰਦੇ ਨੇ ਵੀ ਕਿਸੇ ਬੰਦੇ ਦੇ ਵਿਕਾਸ ਵਿੱਚ ਜੋ ਕਿਸੇ ਦਾ ਰੋਲ ਹੁੰਦਾ ਉਹ ਇੱਕ ਔਰਤ ਦਾ ਹੁੰਦਾ, ਵੀ ਕਿਸੇ ਮਰਦ ਦੀ ਕਾਮਯਾਬੀ ਪਿੱਛੇ ਕਿਸੇ ਹੋਰ ਦਾ ਹੱਥ ਹੁੰਦਾ, ਪਰ ਆਪਾਂ ਇੱਥੇ ਗੱਲ ਕਹਦੀ ਉਲਟ ਹੈ ਵੀ ਇੱਥੇ ਇੱਕ ਔਰਤ ਦੀ ਕਾਮਯਾਬੀ ਪਿੱਛੇ ਇੱਕ ਮਰਦ ਦਾ ਹੱਥ ਆ। ਜਿਹੜੇ ਕੰਮ ਜਿਹੜਾ ਆ ਵੀ ਭਾਵੇਂ ਕੌਂਸਲਰ ਇਹਨਾਂ ਦੀ ਵਾਈਫ ਨੇ, ਪਰ ਇਹ ਸਮਾਜ ਸੇਵਾ ਦੇ ਖੇਤਰ ਵਿੱਚ ਇਹਨਾਂ ਦਾ ਵੀ ਬਹੁਤ ਵਧੀਆ ਰੋਲ ਆ। ਇਹ ਵੀ ਬਹੁਤ ਵਧੀਆ ਡਿਊਟੀ ਦਿੰਦੇ ਨੇ ਆਪਦਾ ਜਿਹੜਾ ਹੈਗਾ ਸ਼ਹਿਰ ਵਿੱਚ ਇਹਨਾਂ ਦਾ ਬਹੁਤ ਵਧੀਆ ਹਿੱਸਾ ਜੋ ਵਿਕਾਸ ਦੇ ਯੋਗਦਾਨ ਵਿੱਚ। ਇਹ ਗੱਲ ਗਲਤ ਤਾਂ ਨਹੀਂ ਹੋਵੇਗੀ ਚੋਪੜਾ ਜੀ? ਦੇਖੋ
ਨਹੀਂ ਨਹੀਂ, ਕੋਈ ਨਹੀਂ, ਸ਼ਹਿਰ ਸਾਡਾ ਹੀ ਹੈ, ਕਿਸੇ ਦਾ ਨਹੀਂ ਹੈ, ਸਾਡਾ ਆਪਣਾ ਸ਼ਹਿਰ ਆ। ਸਾਡਾ ਫਰਜ਼ ਬਣਦਾ ਅਸੀਂ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਜਿੰਨਾ ਯੋਗਦਾਨ ਪਾ ਸਕਦੇ ਪਾਈਏ।
ਜੀ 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 ਬਹੁਤ ਵਧੀਆ ਗੱਲ ਜੀ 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 ਜੀ
ਕੋਈ ਪਾਰਟੀਬਾਜ਼ੀ ਨਹੀਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਹੈ। ਚਾਹੇ ਮੈਂ ਕਾਂਗਰਸ ਨੂੰ ਬਿਲੋਂਗ ਕਰਦਾ, ਸੋਲਾਂ ਸਾਲ ਮੈਂ ਬਲਾਕ ਪ੍ਰਧਾਨ ਰਿਹਾ, ਹੁਣ ਮੈਂ ਜ਼ਿਲ੍ਹਾ ਵਾਈਸ ਪ੍ਰਧਾਨ ਹਾਂ, ਪਰ ਉਹਦੇ ਨਾਲ ਕੋਈ ਮਤਲਬ ਨਹੀਂ। ਮੁਹੱਲੇ ਵਿੱਚ ਚਾਹੇ ਕਾਂਗਰਸ ਹੈ, ਅਕਾਲੀ ਹੈ, ਸਾਡੇ ਸਾਰੇ ਭੈਣ ਭਰਾ, ਅਸੀਂ ਸਾਰੇ ਰਲ ਮਿਲ ਕੇ ਮੁਹੱਲੇ ਦੇ ਵਿੱਚ ਅਸੀਂ ਕੋਈ ਪਾਰਟੀਬਾਜ਼ੀ ਵਾਲਾ ਇਲੈਕਸ਼ਨ ਨਹੀਂ ਹੁੰਦਾ। ਸਾਡਾ ਇਲੈਕਸ਼ਨ ਹੁੰਦਾ ਸ਼ਾਮ ਨੂੰ ਚਾਰ ਵਜੇ ਵੋਟਾਂ ਪੈ ਗਈਆਂ, ਚਾਰ ਵੱਜ ਕੇ ਇੱਕ ਮਿੰਟ 'ਤੇ ਅਸੀਂ ਸਾਰੇ ਲੋਕ ਇਕੱਠੇ ਹੁੰਦੇ ਹਾਂ, ਕੋਈ ਸਾਡਾ ਪ੍ਰੋਬਲਮ ਨਹੀਂ।
ਜੀ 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 ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ ਜੀ। ਇਹ ਕਹਿੰਦੇ ਨੇ ਵੀ ਜਦੋਂ ਪਾਰਕ ਦੇ ਵਿਕਾਸ ਦੀ ਗੱਲ ਆ ਜੇ ਜਾਂ ਸ਼ਹਿਰ ਦੇ ਵਿਕਾਸ ਦੀ ਗੱਲ ਆ ਜੇ, ਉਦੋਂ ਅਸੀਂ ਸਾਰੇ ਜਿਹੜਾ ਹੈਗਾ ਇਕੱਠੇ ਹਾਂ, ਸਮੁੱਚੇ ਹਾਂ, ਇੱਕ ਛੱਤ ਹੇਠ ਹਾਂ। ਵੀ ਜਿਹੜਾ ਹੈਗਾ ਉਹ ਅਦਰਵਾਈਜ਼ ਜਿਹੜੀ ਆਪਣੀਆਂ ਆਪਣੀਆਂ ਗੱਲਾਂ ਤਾਂ ਚਲੋ ਪਾਰਟੀਆਂ ਦੇ ਹੁੰਦੀਆਂ ਰਹਿੰਦੀਆਂ, ਪਰ ਆਪਾਂ ਕਹਿ ਦਈਏ ਵੀ ਇਸ ਖਬਰ ਨੂੰ ਦੇਖ ਕੇ ਲੋਕ ਜਿਹੜਾ ਹੈਗਾ ਜੇ ਚਾਹਣ ਵੀ ਇਸ ਪਾਰਕ ਦਾ, ਇਹ ਕਿਲੇ ਵਾਲੇ ਪਾਰਕ ਦਾ, ਸ਼ਹੀਦ ਭਗਤ ਸਿੰਘ ਪਾਰਕ ਨਾਂ ਦਾ ਜੋ ਇੱਥੇ ਮਸ਼ਹੂਰ ਆ ਜਾਣਿਆ ਜਾਂਦਾ, ਜੋ ਪੁਰਾਣਾ ਸ਼ਹਿਰ ਵਿੱਚ ਹੈਗਾ, ਪਰ ਆਪਾਂ ਕਹਿ ਦਈਏ ਵੀ ਇਸ ਪਾਰਕ ਦੇ ਵਿਕਾਸ ਵਿੱਚ ਵੀ ਧਿਆਨ ਦੇਣ। ਜੇ ਸ਼ਹਿਰ ਵਾਸੀ ਜਿਹੜਾ ਹੈਗਾ ਹੈਲਪ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਇੱਥੇ ਜਿਹੜਾ ਹੈਗਾ ਮੌਜੂਦ ਰਾਜ ਸ਼ਰਮਾ ਜੀ, ਰੋਜੀ ਸ਼ਰਮਾ ਜੀ, ਕੁੱਕੀ ਚੋਪੜਾ ਜੀ ਤੇ ਹੋਰ ਲੋਕ ਜਿਹੜੇ ਹੈਗੇ ਇੱਥੇ ਮੌਜੂਦ ਨੇ, ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ, ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਆ ਕੇ। ਤੇ ਜੇ ਹੋਰ ਜੇ ਸਰਕਾਰ ਵੀ ਚਾਹਵੇ ਵੀ ਆਪਦੀ ਜਿਹੜਾ ਹੈਗਾ ਉਹ ਸੁੱਤੀ ਪਈ ਸਰਕਾਰ ਜੇ ਜਾਗਣਾ ਚਾਹੁੰਦੀ ਆ ਜਾਂ ਜੇ ਚਾਹੁੰਦੀ ਹੈ ਵੀ ਇਸ ਪਾਰਕ ਦਾ ਅਸੀਂ ਸੁਧਾਰ ਕਰ ਸਕਦੇ ਹਾਂ ਜਾਂ ਅਸੀਂ ਕਰਨਾ ਚਾਹੁੰਦੇ ਹਾਂ, ਤਾਂ ਉਹ ਵੀ ਜਿਹੜਾ ਹੈਗਾ ਫਿਲਹਾਲ ਪਿੱਛੇ ਨਾ ਹਟੇ, ਉਹ ਵੀ ਅੱਗੇ ਆਵੇ, ਇਸ ਵਿਕਾਸ ਵਿੱਚ ਜਿਹੜਾ ਹੈਗਾ ਆਪਦਾ ਅਹਿਮ ਰੋਲ ਅਦਾ ਕਰੇ, ਆਪਦੀ ਜ਼ਿੰਮੇਵਾਰੀ ਨਿਭਾਵੇ, ਤਾਂ ਕਿ ਜਿਹੜਾ ਹੈਗਾ ਹੁਣ ਤਾਂ ਸ਼ਹਿਰ ਵਾਸੀਆਂ ਨੇ ਇਹ ਪਾਰਕ ਆਪਣਾ ਪੈਸਾ ਇਕੱਠਾ ਕਰਕੇ ਲਗਾ ਕੇ ਬਚਾ ਲਿਆ, ਇਸ ਦੀ ਹੋਂਦ ਨੂੰ ਬਚਾ ਲਿਆ, ਇਸ ਪਾਰਕ ਨੂੰ ਚਾਰ ਚੰਨ ਲਗਾਤੇ। ਪਰ ਜੇ ਆਪਾਂ ਕਹਿ ਦਈਏ ਵੀ ਇਸ ਪਾਰਕ ਨੂੰ ਅੱਗੇ ਬਚਾਉਣਾ ਚਾਹੁੰਦੇ ਹੋ ਤਾਂ ਸਰਕਾਰ ਵੀ ਰੋਲ ਅਦਾ ਕਰੇ, ਨਾਲ ਹੋਰ ਸ਼ਹਿਰ ਦੇ ਵਾਸੀ ਵੀ ਜੁੜਨ। ਜਿਵੇਂ ਕੁੱਕੀ ਚੋਪੜਾ ਜੀ ਨੇ ਇੱਕ ਵੀਡੀਓ ਵਿੱਚ ਸਾਡੇ ਨਾਲ ਗੱਲ ਕੀਤੀ ਸੀ ਵੀ ਜਿਹੜੇ ਪਹਿਲਾਂ ਇੱਕ ਪ੍ਰਚਲਨ ਚੱਲਦਾ ਸੀਗਾ ਜੋ ਵੀ ਸ਼ਹਿਰ ਦੇ ਜੋ ਲੋਕ ਨੇ ਆਪਣਾ ਕਮਾਈ ਦਾ ਜੋ ਕੁਛ ਹਿੱਸਾ ਜਿਹੜਾ ਹੈਗਾ ਵੀ ਕੱਢ ਕੇ ਵੀ ਜੋ ਸੰਸਕਾਰ ਜਿੱਥੇ ਹੁੰਦੇ ਨੇ, ਜੋ ਰਾਮਬਾਗ ਜਾਂ ਕੋਈ ਸ਼ਾਂਤੀਵਨ ਵਗੈਰਾ ਜਾਂ ਹੋਰ ਇਸ ਤਰ੍ਹਾਂ ਦੇ ਇਲਾਕੇ ਤੇ ਨਾਲ ਜਿਹੜੇ ਪਾਰਕਾਂ ਵਿੱਚ ਉਹ ਸਹਿਯੋਗ ਦੇਣ ਦੀ ਜਿਹੜੀ ਪ੍ਰਥਾ ਪਹਿਲਾਂ ਚੱਲੀ ਸੀ, ਉਹ ਵੀ ਜਿਹੜਾ ਹੈਗਾ ਲਾਜ਼ਮੀ ਚੱਲਦੀ ਰਹੇ। ਆਪਾਂ ਕਹਿੰਦੇ ਹਾਂ ਵੀ ਉਹ ਵੀ ਜਿਹੜਾ ਸ਼ਹਿਰ ਵਾਸੀ ਹੋਣ ਆਪਦਾ ਇੱਕ ਹਿੱਸਾ ਕੱਢ ਕੇ ਇਹਨਾਂ ਪਾਰਕਾਂ ਦੇ ਵਿਕਾਸ ਵਿੱਚ ਲਾਇਆ ਜਾਵੇ। ਇਹੀ ਸਾਨੂੰ ਉਮੀਦ ਆ ਕਿ ਲੋਕ ਜਿਹੜਾ ਹੈਗਾ ਇਸ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਕਰਨਗੇ, ਸੁੱਤੇ ਪਏ ਹੋਏ ਲੋਕ ਵੀ ਜਿਹੜਾ ਹੈਗਾ ਇੱਥੇ ਜਾਗਣਗੇ ਸਾਡੀ ਰਿਪੋਰਟ ਨੂੰ ਦੇਖ ਕੇ। ਤੇ ਹੋਰ ਜੇ ਕੋਈ ਜਾਣਕਾਰੀ ਜਿਹੜਾ ਹੈਗਾ ਸਾਨੂੰ ਮਿਲੀ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਕੇ, ਜੇ ਹੋਰ ਜਾਣਕਾਰੀ ਸਾਨੂੰ ਇਕੱਠਾ ਹੋਈ ਤਾਂ ਉਹ ਵੀ ਅਸੀਂ ਲੋਕਾਂ ਦੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਇਹ ਫਿਲਹਾਲ ਇਹ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।